ਹੈਲੋ एवਰੀਵਨ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਆਪਣੇ ਚੈਨਲ ਤੇ ਇੱਕ ਵਾਰੀ ਫੇਰ ਅੱਜ ਨਵੀਂ ਵੀਡੀਓ 'ਚ। ਉਮੀਦ ਕਰਦੀ ਹਾਂ ਸਾਰੇ ਠੀਕ ਹੋ, ਤੰਦਰੁਸਤ ਹੋ, ਆਪਣਾ ਖਿਆਲ ਰੱਖ ਰਹੇ ਹੋ ਤੇ ਮੈਂ ਵੀ ਬਿਲਕੁਲ ਠੀਕ ਹਾਂ ਜੀ। ਐਕਚੁਅਲੀ ਮੈਂ ਅੱਜ ਥੋੜੀ ਜਿਹੀ ਠੀਕ ਹਾਂ, ਮੇਰੀ ਤਬੀਅਤ ਖਰਾਬ ਹੋ ਗਈ ਸੀਗੀ, ਇਸੇ ਲਈ ਆਪਣੀ ਵੀਡੀਓ ਨਹੀਂ ਆ ਸਕੀ। ਮੇਰੇ ਨਾਲ ਨਾਲ ਮੇਰੀ ਬੇਟੀ ਦੀ ਤਬੀਅਤ ਹੈ ਜਿਹੜੀ ਜੈਸਮੀਨ ਦੀ, ਉਹ ਫਿਰ ਖਰਾਬ ਹੋ ਗਈ ਸੀਗੀ। ਐਕਚੁਅਲੀ ਖਰਾਬ ਕੀ, ਉਸ ਦੀ TLC ਬਹੁਤ ਜ਼ਿਆਦਾ ਵੱਧ ਗਈ ਸੀਗੀ ਤੇ ਮੇਰੇ ਜਿਹੜੇ ਹੈ ਪਲੇਟਲੈਟਸ ਘਟ ਜਾਂਦੇ ਹੈਗੇ। ਮੇਰੇ ਹਰ ਸਾਲ ਨਾ, ਮੈਨੂੰ 3 ਕੁ ਸਾਲਾਂ ਤੋਂ ਮੈਂ ਇਹ ਚੀਜ਼ ਫੇਸ ਕਰ ਰਹੀ ਹਾਂ ਕਿ ਮੇਰੇ ਹਰ ਸਾਲ ਜਦੋਂ ਸਰਦੀਆਂ ਤੋਂ ਗਰਮੀਆਂ 'ਚ ਜਾਂਦੇ ਆ ਤਾਂ ਉਸ ਟਾਈਮ ਮੌਸਮ ਚੇਂਜ ਹੁੰਦਾ ਹੈ, ਤਾਂ ਉਸ ਟਾਈਮ ਤੇ ਮੇਰੇ ਜਿਹੜੇ ਆ ਸੈਲਸ ਘਟ ਜਾਂਦੇ ਆ ਤੇ ਮੈਨੂੰ ਕਾਫੀ ਦਿਨ ਲੱਗ ਜਾਂਦੇ ਆ ਇਸ ਤੋਂ ਰਿਕਵਰ ਹੋਣ ਤੇ, ਕਿਉਂਕਿ ਇਹਦੇ 'ਚ ਮੈਂ 4-5 ਦਿਨ ਦੀ ਡ੍ਰਿਪ ਲਵਾਉਣੀ ਹੈ। ਇਸ ਵਾਰ ਥੋੜੀ ਸਟਾਰਟਿੰਗ 'ਚ ਮੈਨੂੰ ਪਤਾ ਲੱਗ ਗਿਆ ਕਿ ਮੇਰੇ ਨਾਲ ਉਹੀ ਪ੍ਰੋਬਲਮ ਹੋ ਰਹੀ ਹੈ ਤੇ ਮੈਂ ਸਟਾਰਟਿੰਗ ਦੇ ਵਿੱਚ ਡ੍ਰਿਪ ਕਰਾ ਲਈ ਹੈ। ਸੋ ਇਸ ਵਾਰ ਮੈਂ ਤਿੰਨ ਡ੍ਰਿਪ ਹੀ ਕਰਾਈਆਂ, 3 ਦਿਨ ਲਗਾਤਾਰ ਗਈ ਹਾਂ। ਅੱਜ ਮੇਰਾ ਥਰਡ ਡੇ ਸੀਗਾ, ਕੰਪਲੀਟ ਹੋਇਆ। ਸੋ ਅੱਜ ਮੈਨੂੰ ਥੋੜਾ ਜਿਹਾ ਬਿਹਤਰ ਫੀਲ ਹੋ ਰਿਹਾ ਸੀਗਾ, ਬੈਸਟ ਲੱਗ ਰਿਹਾ ਸੀਗਾ ਕਿ ਮੈਂ ਅੱਜ ਬੋਲ ਸਕਦੀ ਹਾਂ, ਗੱਲ ਕਰ ਸਕਦੀ ਹਾਂ। ਔਰ ਬਾਕੀ ਮੇਰੀ ਵੀਡੀਓਜ਼ ਮੈਨੂੰ ਬੜੇ ਕਹਿੰਦੇ ਆ, ਇੰਸਟਾ ਤੇ ਮੈਸੇਜ ਇੰਨੇ ਆਏ ਆ, ਇੰਸਟਾ ਭਰਿਆ ਪਿਆ ਕਿ ਤੁਸੀਂ ਵੀਡੀਓਜ਼ ਕਿਉਂ ਨਹੀਂ ਡੇਲੀ ਪਾਉਂਦੇ। ਸੋ ਮੈਂ ਨਾ, ਪਤਾ ਕੀ ਹੈ, ਮੈਂ ਚੀਜ਼ਾਂ ਨੋਟ ਕਰਦੀ ਹੁੰਨੀ ਆ। ਅਗਰ ਦੁਨੀਆ ਦੇ ਹਿਸਾਬ ਨਾਲ ਚੱਲੀਏ ਫਿਰ ਤਾਂ ਆਪਾਂ ਸਿਰਫ ਦੁਨੀਆ ਦੀ ਹੀ ਸੁਣਦੇ ਰਹਿ ਜਾਂਗੇ, ਫਿਰ ਆਪਾਂ ਆਪਣੇ ਲਈ ਨਹੀਂ ਜਿਉ ਪਾਵਾਂਗੇ, ਆਪਣੇ ਮਨ ਦੀ ਨਹੀਂ ਕਰ ਸਕਾਂਗੇ, ਅਸੀਂ ਦੁਨੀਆ ਦੇ ਨਜ਼ਰੀਏ ਨਾਲ ਚੱਲਾਂਗੇ। ਪਰ ਇੱਕ ਗੱਲ ਹੈ ਜੋ ਸਾਨੂੰ ਦੁਨੀਆ ਦੇ ਨਜ਼ਰੀਏ ਨਾਲ ਵੀ ਦੇਖਣਾ ਪੈਂਦਾ ਹੈ। ਬਹੁਤ ਸਾਰੇ ਲੋਕ ਕਹਿੰਦੇ ਨੇ ਕਿ ਘਰ ਦੇ ਵਿੱਚ ਚਾਹੇ ਗੰਦ ਪਿਆ ਰਵੇ, ਇਹਨਾਂ ਦੇ ਘਰ 'ਚ ਚਾਹੇ ਖਲਾਰਾ ਪਿਆ ਰਵੇ, ਕਿਸੇ ਮਤਲਬ ਅਦਰ ਵੀਡੀਓਜ਼ ਦੇ ਜਦੋਂ ਕਿਤੇ ਕਮੈਂਟ ਸੈਕਸ਼ਨ 'ਚ ਜਾਈਦਾ ਤੇ ਇਹਨਾਂ ਨੇ ਵੀਡੀਓ ਪਾਉਣੀ ਨਹੀਂ ਛੱਡਣੀ। ਸੋ ਮੇਰਾ ਮਕਸਦ ਨਾ ਐਵੇਂ ਦਾ ਨਹੀਂ ਹੁੰਦਾ ਕਿ ਹਾਂ ਵੀਡੀਓਜ਼ ਹੀ ਕੰਪਲਸਰੀ ਹੈ, ਵੀਡੀਓ ਜ਼ਰੂਰੀ ਹੈ। ਮੇਰੇ ਲਈ ਸਵੇਰੇ ਉੱਠ ਕੇ ਆਪਣੇ ਬੱਚਿਆਂ ਦਾ ਲੰਚ, ਟਿਫਨ, ਜੋ ਵੀ ਬੱਚੇ ਸਕੂਲ ਲੈ ਕੇ ਜਾਂਦੇ ਆ, ਸਵੇਰੇ ਖਾਂਦੇ ਆ, ਬੱਚਿਆਂ ਦੇ ਕੱਪੜੇ ਵਾਸ਼ ਕਰਨੇ, ਪ੍ਰੈਸ ਕਰਨਾ, ਘਰ ਨੂੰ ਝਾੜੂ ਪੋਚਾ, ਡਸਟਿੰਗ, ਐਵਰੀਥਿੰਗ, ਮੈਂ ਸਵੇਰੇ 2 ਘੰਟੇ ਆ ਜਿਹੜੇ ਸਫਾਈ ਦੇ ਮੇਰੇ ਨਿਕਲਦੇ ਹੀ ਨਿਕਲਦੇ ਆ। ਸੋ ਮੈਨੂੰ ਇਹ ਕੰਪਲਸਰੀ ਹੈ, ਉਸ ਦੇ ਲਈ ਮੈਂ ਵੀਡੀਓਜ਼ ਲੇਟ ਕਰ ਸਕਦੀ, ਬਟ ਮੈਂ ਆਪਣੀ ਸਫਾਈ, ਆਪਣੇ ਡੇਲੀ ਰੂਟੀਨ ਹੈ ਜਿਹੜੇ, ਉਹ ਬਿਲਕੁਲ ਵੀ ਨਹੀਂ ਛੱਡ ਸਕਦੀ। ਮੈਂ ਕਹਾਂ ਕਿ ਮੇਰਾ ਬਿਸਤਰ ਖਿਲਰੇ ਪਏ ਆ, ਮੇਰੇ ਘਰ 'ਚ ਬਰਤਨ ਪਏ ਆ, ਮੇਰਾ ਕਿਚਨ ਕਾਊਂਟਰ ਗੰਦਾ ਪਿਆ ਔਰ ਮੈਂ ਵੀਡੀਓਜ਼ ਨਹੀਂ, ਨਹੀਂ, ਮੈਂ ਉਹ ਚੀਜ਼ ਨਹੀਂ ਹੈ। ਮੇਰੇ ਲਈ ਸਭ ਤੋਂ ਪਹਿਲਾਂ ਚੀਜ਼ ਹੈ ਕਿ ਮੈਂ ਆਪਣੇ ਘਰ ਦੀ ਸਫਾਈ, ਰੈਗੂਲਰ ਸਫਾਈ, ਮੈਂ ਚਾਹੇ ਬਿਮਾਰ ਹਾਂ ਤਾਂ ਵੀ ਮੈਂ ਥੋੜੀ ਥੋੜੀ ਰੁਕ ਰੁਕ ਕੇ ਮੈਂ ਸਫਾਈ ਕਰੂੰਗੀ, ਬਟ ਮੈਂ ਸਾਰੇ ਕੰਮ ਕੰਪਲੀਟ ਕਰਨ ਤੋਂ ਬਾਅਦ ਆਪਣੇ ਕਿਸੇ ਹੋਰ ਕੰਮ ਤੇ ਜਾਂਦੀ ਹਾਂ। ਤੇ ਮੈਨੂੰ ਇਸ ਦੇ ਲਈ ਮੈਨੂੰ ਕਾਫੀ ਮੇਰੇ ਨੋਨ ਦੇ ਵਿੱਚ ਲੋਕ ਇਹ ਕਹਿੰਦੇ ਆ ਕਿ ਤੈਨੂੰ ਸਫਾਈਆਂ, ਪੋਚੇ ਔਰ ਇਹ ਚੀਜ਼ਾਂ ਜ਼ਰੂਰੀ ਹੈ, ਜਦ ਕਿ ਜੌਬ ਨੂੰ ਵੀ ਕੰਟੀਨਿਊ ਮੈਂ ਤਾਂ ਹੀ ਨਹੀਂ ਕਰ ਸਕੀ। ਮੈਂ ਬਹੁਤ ਜਗ੍ਹਾ ਜੌਬ ਕੀਤੀ ਹੈ। ਜੌਬ ਕਰਕੇ ਮੈਂ 6 ਮਹੀਨੇ, ਸਾਲ ਬੜੀ ਮੁਸ਼ਕਲ ਨਾਲ ਕੱਢਦੀ ਹਾਂ, ਕਿਉਂਕਿ ਮੇਰਾ ਘਰ ਬਹੁਤ ਜ਼ਿਆਦਾ ਮੈਸੀ ਹੋ ਜਾਂਦਾ, ਮੇਰੇ ਬੱਚੇ ਡਿਸਟਰਬ ਹੋ ਜਾਂਦੇ ਆ, ਸਾਰਾ ਜਿਹੜਾ ਸਿਸਟਮ ਹੈ ਸਾਡਾ ਉਹ ਖਰਾਬ ਹੋ ਜਾਂਦਾ। ਸੋ ਮੈਂ ਉਹਨਾਂ ਦੇ ਰਿਗਾਰਡਿੰਗ ਮੈਂ ਆਪਣੀ ਜੌਬ ਛੱਡ ਦਿੰਦੀ ਹਾਂ। ਸੋ ਇਹ ਕੁਝ ਕਾਰਨ ਹੈ। ਸੋ ਮੈਂ ਵੀਡੀਓਜ਼ ਇੰਨੀਆਂ ਮੈਨੂੰ ਇੰਪੋਰਟੈਂਟ ਨਹੀਂ ਹੁੰਦੀਆਂ ਕਿ ਮੈਂ ਆਪਣਾ ਕੰਟੈਂਟ ਸੁੱਟਣਾ ਹੀ ਸੁੱਟਣਾ ਜਾਂ ਮੈਨੂੰ ਕੋਈ ਇਸ ਤਰ੍ਹਾਂ ਕਿ ਮੈਂ ਡਾਲਰ ਦੇ ਗੱਫੇ ਕਲੈਕਟ ਕਰਦੀ ਹਾਂ ਇੱਥੋਂ, ਉਹ ਚੀਜ਼ ਨਹੀਂ ਆ। ਅਗਰ ਕੋਈ ਆਪਾਂ ਦੂਸਰੇ ਵੇ ਨਾਲ ਗੱਲ ਕਰੀਏ, ਜੋ ਦੂਸਰੀ ਵੀਡੀਓਜ਼ ਦੇ ਉੱਪਰ ਕਿਸੇ ਨੂੰ ਕਹਿੰਦੇ ਆ, ਤਾਂ ਦੇਖੋ ਜੀ, ਹਰ ਕੰਮ ਇਨਸਾਨ ਦਾ ਪੇਸ਼ਾ ਹੁੰਦਾ ਹੈ, ਹਰ ਕੰਮ ਦੇ ਵਿੱਚ ਮਿਹਨਤ ਲੱਗਦੀ ਹੈ, ਟਾਈਮ ਲੱਗਦਾ ਹੈ, ਸੋ ਟੈਲੈਂਟ ਹੁੰਦਾ ਹਰ ਬੰਦੇ ਦੇ ਵਿੱਚ। ਅਗਰ ਕੋਈ ਸੋਸ਼ਲ ਮੀਡੀਆ ਤੋਂ ਇਨਕਮ ਕਰ ਵੀ ਰਿਹਾ, ਸੋਸ਼ਲ ਮੀਡੀਆ ਤੇ ਕੰਮ ਕਰਦਾ ਹੈ, ਵੀਡੀਓਜ਼ ਪਾਉਂਦਾ, ਤੇ ਤੁਸੀਂ ਕਿਸੇ ਨੂੰ ਇਹ ਚੀਜ਼ ਕਹਿੰਦੇ ਹੋ ਹਨਾ ਕਿ ਇਹਦਾ ਆਪਣਾ ਹਾਰ ਸ਼ਿੰਗਾਰ ਕਰਨ ਦੇ ਵਿੱਚ ਟਾਈਮ ਹੈ ਜਾਂ ਕਿਸੇ ਵੀਡੀਓਜ਼ ਨੂੰ, ਮੇਰੇ ਤੇ ਨਹੀਂ ਇੱਦਾਂ ਚੀਜ਼, ਕਿਉਂਕਿ ਮੇਰੇ ਹੈ ਹੀ ਨਹੀਂ ਹੈ, ਤਾਂ ਮੈਨੂੰ ਕਮੈਂਟ ਇਸ ਤਰ੍ਹਾਂ ਆਏਗਾ ਹੀ ਨਹੀਂ। ਸੋ ਕਿ ਘਰ ਦੇ ਵਿੱਚ ਸਫਾਈ ਨਹੀਂ ਹੈ, ਚੀਜ਼ਾਂ ਨਹੀਂ ਹੈ, ਤਾਂ ਉਹ ਵੀ ਇੱਕ ਜੌਬ ਹੋ ਜਾਂਦੀ ਹੈ। ਜੋ ਇਨਸਾਨ, ਜੋ ਮੈਂ ਫੀਮੇਲਸ ਦੇਖੀਆਂ ਵੀਡੀਓਜ਼ ਪਾਉਂਦੀਆਂ, ਘਰ ਥੋੜਾ ਮੈਸੀ ਹੁੰਦਾ, ਤਾਂ ਪਲੀਜ਼ ਉਹਨਾਂ ਨੂੰ ਵੀ ਨਾ ਕੋਸ਼ਿਸ਼ ਕਰਿਆ ਕਰੋ, ਜਿੰਨੇ ਕੁ ਆਡੀਅੰਸ ਮੇਰੇ ਸੁਣ ਸਕਦੇ ਆ, ਮੈਂ ਉਨੀ ਕੁ ਤੱਕ ਆਵਾਜ਼ ਪਹੁੰਚਾ ਸਕਦੀ ਹਾਂ। ਹੁਣ ਇਹ ਵਰਡ ਬਹੁਤ ਵੱਡਾ, ਸਾਰਿਆਂ ਨੂੰ ਆਪਾਂ ਨਹੀਂ ਸਮਝਾ ਸਕਦੇ, ਲੱਖਾਂ ਤਰ੍ਹਾਂ ਦੀ ਸੋਚ ਰੱਖਣ ਵਾਲੇ ਲੋਕ ਆ ਇੱਥੇ। ਸੋ ਹਰ ਇੱਕ ਦਾ ਬਾਈ ਪੇਸ਼ਾ ਹੈ, ਕੰਮ ਹੈ। ਸੋਸ਼ਲ ਮੀਡੀਆ ਤੇ ਵੀ ਲੋਕ ਅਗਰ ਕਮਾਈ ਕਰ ਰਹੇ ਨੇ, ਕਮਾ ਰਹੇ ਨੇ, ਤਾਂ ਹਰ ਕੋਈ ਜੋ ਉਹਨਾਂ ਨੂੰ ਕਮੈਂਟ ਕਰਦਾ, ਟੌਂਟਿੰਗ ਕਰਦਾ, ਉਹ ਖੁਦ ਕਿਉਂ ਨਹੀਂ ਕਮਾ ਲੈਂਦਾ? ਉਹ ਸੋਸ਼ਲ ਮੀਡੀਆ ਤੇ ਖੁਦ ਆਵੇ, ਖੁਦ ਕਮਾ ਕੇ ਦੇਖੇ ਤੇ ਖੁਦ ਨੂੰ ਪਤਾ ਲੱਗੇਗਾ ਕਿ ਸੋਸ਼ਲ ਮੀਡੀਆ ਤੇ ਕਮਾਉਣਾ ਔਖਾ ਕਿ ਸੌਖਾ ਹੈ। ਤੁਸੀਂ ਸਾਫ਼ ਸੁਥਰੇ ਸਹੀ ਕੱਪੜੇ ਪਾ ਕੇ, ਖਾਸ ਕਰਕੇ ਫੀਮੇਲਸ ਦੀ ਗੱਲ ਕਰੀਏ, ਤੁਸੀਂ ਸੋਹਣੇ ਸਾਫ਼ ਸੁਥਰੇ ਆਪਣੀ ਬਾਡੀ ਨੂੰ ਕਵਰ ਕਰਦੇ ਕੱਪੜੇ ਪਾ ਕੇ, ਸੁਚੱਜੀਆਂ ਗੱਲਾਂ ਕਰਕੇ, ਸਮਾਜਿਕ ਸੱਚੀਆਂ ਗੱਲਾਂ ਕਰਕੇ ਤੁਸੀਂ ਵਾਇਰਲ ਫੇਮਸ ਨਹੀਂ ਹੋ ਸਕਦੇ, ਤੁਸੀਂ ਪੈਸੇ ਵੀ ਨਹੀਂ ਕਮਾ ਸਕਦੇ ਹੋ। ਹਾਂ, ਦੂਸਰਾ ਸ਼ਾਰਟ ਵੇ ਹੁੰਦਾ ਕਿ ਤੁਸੀਂ ਜੋ ਚੱਲ ਰਿਹਾ, ਜੋ ਕੁਝ ਫੀਮੇਲ ਜਾਂ ਗਰਲਸ ਕਰਦੀਆਂ ਚੀਜ਼ਾਂ ਅਪਣਾਉਂਦੀਆਂ, ਸ਼ਾਰਟਕਟ ਜਿਹਨੂੰ ਬੋਲਦੇ ਆ, ਅਦਾਵਾਂ ਨਾਲ ਚੈਨਲ ਚਲਾਉਣਾ। ਸੋ ਉਹਦੇ ਲਈ ਸਾਨੂੰ ਕੋਈ ਨੌਲੇਜ ਨਹੀਂ ਹੈ। ਸੋ ਗੱਲ ਕਿੱਥੋਂ ਸ਼ੁਰੂ ਹੋਈ ਔਰ ਕਿੱਥੇ ਪਹੁੰਚ ਜਾਂਦੀ ਹੈ, ਚਲੋ ਕੋਈ ਗੱਲ ਨਹੀਂ। ਹੁਣ ਆਪਾਂ ਮੇਨ ਟੌਪਿਕ ਤੇ ਆ ਜਾਂਦੇ ਹਾਂ ਜੀ। ਮੇਰੀ ਚਲੋ ਤਬੀਅਤ ਹੁਣ ਠੀਕ ਹੋਈ ਹੈ। ਮੈਂ ਆਪਣੇ ਕੰਮ ਦੇ ਵਿੱਚ ਵੀ ਬਹੁਤ ਜ਼ਿਆਦਾ ਰੁੱਝੀ ਹੋਈ ਸੀਗੀ। ਕੰਮ ਹੁਣ ਮੇਰਾ ਕੀ ਸੀਗਾ ਕਿ ਮੇਰੇ ਕੋਰਟ ਕੇਸ, ਸਭ ਨੂੰ ਪਤਾ ਕਿ ਮੇਰਾ ਕੋਰਟ ਕੇਸ ਖਰਾਬ ਹੋਇਆ, ਕਿਉਂ ਹੋਇਆ, ਕਿਸ ਤਰ੍ਹਾਂ ਹੋਇਆ, ਉਹ ਮੈਂ ਤੁਹਾਨੂੰ ਸਾਰਿਆਂ ਨੂੰ ਪਹਿਲਾਂ ਵੀ ਦੱਸਿਆ ਹੋਇਆ ਨਾ। ਉਸ ਨੂੰ ਠੀਕ ਕਰਨ ਦੇ ਵਿੱਚ ਮੇਰੀ ਬਹੁਤ ਜ਼ਿਆਦਾ ਭੱਜ ਦੌੜ, ਮੇਰੀ ਬਹੁਤ ਜ਼ਿਆਦਾ ਐਨਰਜੀ ਹੈ ਜਿਹੜੀ ਖਪਤ ਹੋ ਰਹੀ ਹੈ। ਸੋ ਡਾਕਟਰ ਨੇ ਮੈਨੂੰ ਸਟ੍ਰਿਕਟਲੀ ਬੋਲਿਆ ਹੋਇਆ ਸੀਗਾ ਕਿ ਐਨਰਜੀ ਬਿਲਕੁਲ ਵੀ ਵੇਸਟ ਨਹੀਂ ਕਰਨੀ ਹੈ, ਸੋ ਉਸ ਦੇ ਨਾਲ ਤਬੀਅਤ ਫਿਰ ਖਰਾਬ ਹੋਏਗੀ, ਸੋ ਭੱਜ ਦੌੜ ਦੇ ਕੰਮ ਹੈ ਥੋੜੇ ਜਿਹੇ ਰੋਕ ਲਓ। ਸੋ ਮੈਂ 3-4 ਦਿਨਾਂ ਤੋਂ ਆਪਣੇ ਤੇ ਧਿਆਨ ਦਿੱਤਾ ਹੈ, ਕਿਉਂਕਿ ਠੀਕ ਹੋਊਂਗੀ ਫਿਰ ਹੀ ਇਹ ਚੀਜ਼ਾਂ ਜਿਹੜੀਆਂ ਮੈਂ ਫਿਰ ਤੋਂ ਉੱਠ ਕੇ ਕਲੈਕਟ ਕਰੂੰਗੀ। ਸੋ ਉਹਨਾਂ ਦੇ ਲਈ ਮੇਰਾ ਖੁਦ ਦਾ ਠੀਕ ਹੋਣਾ ਬਹੁਤ ਜ਼ਰੂਰੀ ਹੈ। ਸੋ ਬੜੀ ਮੁਸ਼ਕਲ ਨਾਲ ਮੈਂ 3 ਕੁ ਦਿਨ ਹੈ ਜਿਹੜੇ ਬੈੱਡ ਰੈਸਟ ਪ੍ਰੋਪਰ ਤਾਂ ਨਹੀਂ ਕੀਤੀ, ਘਰ ਦੇ ਥੋੜ੍ਹੇ ਥੋੜ੍ਹੇ ਕੰਮ ਫਿਰ ਵੀ ਕੀਤੇ ਆ ਵਿੱਚ, ਤੇ ਮੈਂ ਬੈੱਡ ਰੈਸਟ ਕੀਤੀ। ਅੱਜ ਬੈਟਰ ਫੀਲ ਕਰ ਰਹੀ ਹਾਂ ਤੇ ਮੈਂ ਆਪਣੇ ਕੋਰਟ ਦੇ ਕੇਸ ਨੂੰ ਵਿੱਚ ਕੁਝ ਤਬਦੀਲੀਆਂ ਕੀਤੀਆਂ। ਕੋਰਟ ਕੇਸ ਕਿਸ ਤਰ੍ਹਾਂ ਮੈਂ ਠੀਕ ਕੀਤਾ, ਮੇਰੇ ਵਿਕੇ ਹੋਏ ਵਕੀਲ ਦੀਆਂ ਕੁਝ ਜੋ ਕਰਤੂਤਾਂ ਸੀਗੀਆਂ, ਜੋ ਮੇਰੇ ਕੇਸ ਦੇ ਨਾਲ ਛੇੜਛਾੜ ਸੀ, ਮੇਰਾ ਕੇਸ ਖਰਾਬ ਕੀਤਾ ਸੀ, ਉਹਨਾਂ ਨੂੰ ਠੀਕ ਕੀਤਾ, ਰਿਕਵਰ ਕੀਤਾ। ਤੇ ਹੁਣ ਮੈਂ ਦੂਸਰੀ ਗੱਲ ਇਸ ਤੇ ਇਹ ਕਰਨੀ ਚਾਹੂੰਗੀ। ਹਾਂਜੀ, ਜਦੋਂ ਗੱਲਾਂ ਚੱਲ ਰਹੀਆਂ ਸੀਗੀਆਂ ਤਾਂ ਉਹਨਾਂ ਨੇ ਇੱਕ ਨਾ ਜਵਾਬ ਦਿੱਤਾ ਸੀਗਾ ਕਿ ਅਸੀਂ ਮਤਲਬ ਬੇਸ਼ਰਮ ਲੋਕਾਂ ਦੀ ਨਾ ਜਦੋਂ ਸ਼ਰਮ ਲਹਿ ਜਾਂਦੀ ਆ ਉਦੋਂ ਫਿਰ ਕੋਈ ਹੱਲ ਨਹੀਂ ਹੁੰਦਾ। ਉਹਨਾਂ ਦੇ ਆਪਣੇ ਫੋਨਾਂ ਦੇ ਵਿੱਚੋਂ ਮੇਰੇ ਕੋਲ ਸਕਰੀਨਸ਼ਾਟ ਆਏ ਸੀਗੇ, ਮੇਰੇ ਵਕੀਲ ਨੂੰ ਜੋ ਪੈਸੇ ਪਾਏ ਆ, ਪੇਮੈਂਟ ਆਈ ਹੈ ਗੂਗਲ ਪੇ ਦੀ, ਮੇਰੇ ਕੋਲੇ ਪਿਕ ਹੈਗੀ ਹੈ। ਸਬੂਤ ਸਾਰੇ ਹੋਣ ਦੇ ਬਾਵਜੂਦ ਵੀ ਕਈ ਬੇਸ਼ਰਮ ਨਾ ਫਿਰ ਵੀ ਇਨਕਾਰ ਕਰ ਦਿੰਦੇ ਹੁੰਦੇ ਚੀਜ਼ਾਂ ਤੋਂ, ਚਾਹੇ ਤੁਸੀਂ ਲੱਖ ਸਬੂਤ ਰੱਖੀ ਬੈਠੇ ਹੋਵੋ, ਪਰ ਫਿਰ ਵੀ ਉਹ ਇਨਕਾਰ ਕਰ ਦਿੰਦੇ ਆ, ਕਿਉਂਕਿ ਉਹਨਾਂ ਨੂੰ ਚੜੀ ਲੱਥੀ ਨਹੀਂ ਹੁੰਦੀ ਵੀ ਜਿਹੜਾ ਸਕਰੀਨਸ਼ਾਟ ਤੁਹਾਡੇ ਫੋਨ, ਸਾਡੇ ਫੋਨ 'ਚੋਂ ਗਿਆ, ਉਹ ਸਕਰੀਨਸ਼ਾਟ ਅਸੀਂ ਜਾਣ ਬੁੱਝ ਕੇ ਵਾਇਰਲ ਸ਼ੇਅਰ ਕੀਤਾ ਸੀ ਜੋਤੀ ਨੂੰ। ਕਿਉਂ ਕੀਤਾ ਸੀਗਾ ਕਿ ਅਸੀਂ ਚਾਹੁੰਦੇ ਸੀਗੇ ਕਿ ਚੈਂਬਰ ਦੇ ਵਿੱਚ ਕੋਈ ਐਂਟਰੀ ਨਾ ਮਿਲੇ, ਕਿਉਂਕਿ ਮੈਂ ਡੈਫੀਨੇਟਲੀ ਸੋਸ਼ਲ ਮੀਡੀਆ ਤੇ ਰੌਲਾ ਪਾਉਂਗੀ, ਮੈਂ ਵਕੀਲਾਂ ਦੇ ਖਿਲਾਫ ਬੋਲੂੰਗੀ। ਇੱਕ ਵਾਹਿਯਾਤ ਬਹਾਨਾ, ਵਾਹਿਯਾਤ ਐਕਸਕਿਊਜ਼ ਦਿੱਤਾ ਇਹਨਾਂ ਨੇ ਕਿ ਮੈਂ ਵਕੀਲਾਂ ਦੇ ਅਗੇਂਸਟ ਬੋਲੂੰਗੀ, ਵਕੀਲਾਂ ਦੇ ਖਿਲਾਫ ਬੋਲੂੰਗੀ ਤੇ ਮੈਨੂੰ ਕੋਈ ਵੀ ਵਕੀਲ ਮੇਰਾ ਕੇਸ ਨਹੀਂ ਫੜੂਗਾ ਕਿਉਂਕਿ ਮੈਂ ਵਕੀਲਾਂ ਦੇ ਖਿਲਾਫ ਬੋਲੂੰਗੀ। ਪਹਿਲੀ ਗੱਲ ਤਾਂ ਜਿਹੜਾ ਸਕਰੀਨਸ਼ਾਟ ਹੈ, ਉਹ ਇੱਕ ਸ਼ਰਮ ਮੰਨਦੇ ਕੱਚੇ ਹੁੰਦੇ ਇਹ ਗੱਲ ਕਰਦੇ ਆ। ਕੋਈ ਆਪਣੀਆਂ ਚੋਰੀਆਂ, ਆਪਣੀਆਂ ਕੀਤੀਆਂ ਗਲਤੀਆਂ ਕਿਸੇ ਨੂੰ ਸੈਂਡ ਕਰਦਾ ਹੁੰਦਾ, ਕਿਸੇ ਨੂੰ ਭੇਜਦਾ ਹੁੰਦਾ? ਨਹੀਂ ਭੇਜਦਾ ਹੁੰਦਾ। ਉਹਨਾਂ ਨੂੰ ਮੈਨੂੰ ਪਤਾ ਮੈਂ ਕਿਵੇਂ ਕਢਾਇਆ, ਮੈਨੂੰ ਪਤਾ ਹੈ। ਪਰ ਇਹ ਤਾਂ ਹੁਣ ਬੇਸ਼ਰਮ ਹੋ ਗਏ, ਇਹਨਾਂ ਦੀ ਡੁੱਲਦੀ ਆ ਅਖੇ ਰੁੜ ਗਈ ਦਾਲ। ਇਹ ਕਹਿੰਦੇ ਅਸੀਂ ਐਵੇਂ ਖਾਂਦੇ ਹਾਂ, ਸਾਡਾ ਸਟਾਈਲ ਹੀ ਇਹ ਹੈ ਡੋਲ ਕੇ ਖਾਣ ਦਾ। ਸੋ ਇਹਨਾਂ ਦਾ ਸਟਾਈਲ ਹੀ ਇਦਾਂ ਦਾ ਕੁਛ। ਜਦੋਂ ਇਹਨਾਂ ਦੀਆਂ ਚੋਰੀਆਂ ਚਕਾਰੀਆਂ ਫੜੀਆਂ ਜਾਂਦੀਆਂ ਨਾ, ਫਿਰ ਇਹ ਬੇਸ਼ਰਮ ਕਹਿ ਦਿੰਦੇ ਆ ਕਿ ਅਸੀਂ ਤਾਂ ਆਪੇ ਹੀ ਕੀਤੀਆਂ, ਅਸੀਂ ਤਾਂ ਜਾਣ ਬੁੱਝ ਕੇ ਕੀਤੀਆਂ, ਮਤਲਬ ਕਿ ਅਸੀਂ ਗਾਂਹ ਵਾਲੇ ਨੂੰ ਹਰਾਸ ਕਰਨ ਲਈ। ਇਹਦੇ ਵਿੱਚ ਗਾਂਹ ਵਾਲਾ ਕੀ ਹਰਾਸ ਹੋਏਗਾ? ਔਰ ਅਗਰ ਮੈਂ ਵਕੀਲਾਂ ਦੇ ਖਿਲਾਫ ਬੋਲੂੰਗੀ ਤਾਂ ਮੈਂ ਆਪਣੇ ਵਕੀਲ ਦੇ ਖਿਲਾਫ ਬੋਲੂੰਗੀ, ਸਾਰੇ ਵਕੀਲਾਂ ਦੇ ਖਿਲਾਫ ਮੈਂ ਕਿਉਂ ਬੋਲੂੰਗੀ? ਔਰ ਅਗਰ ਮੈਂ ਸਾਰੇ ਵਕੀਲਾਂ ਦੇ ਖਿਲਾਫ ਬੋਲੂੰਗੀ, ਬੋਲੂੰਗੀ ਵੀ ਕਿਸੇ ਮੁੱਦੇ ਤੇ ਲੈ ਕੇ, ਮੈਨੂੰ ਲੱਗਦਾ ਜਿੱਥੇ ਮੈਂ ਗੱਲ ਕਰਦੀ ਹੁੰਨੀ ਆ ਕਿ ਵਕੀਲ ਵਿਕਦੇ ਆ, ਸਭ ਕੁਝ ਕਰਦੇ ਆ, ਪਰ ਸਾਰੇ ਨਹੀਂ, ਤਾਂ ਮੈਨੂੰ ਇਹ ਗੱਲ ਨਾ ਬਹੁਤ ਜ਼ਿਆਦਾ ਚੁੱਭ ਗਈ। ਮੈਂ ਹਰ ਕੋਈ ਗੱਲ ਇਹਨਾਂ ਦੀ ਦਿਲ ਤੇ ਨਹੀਂ ਲੈਂਦੀ ਹੁੰਦੀ, ਪਰ ਜਦੋਂ ਇਹਨਾਂ ਨੇ ਮੇਰੇ ਸਾਹਮਣੇ ਇਹ ਗੱਲ ਆਈ ਨਾ, ਪੰਚਾਇਤ ਹੋਈ, ਉਹਦੇ ਵੀ ਉਸ ਪੰਚਾਇਤ ਦੇ ਵਿੱਚ ਸ਼ਾਮਲ ਸੀ ਜੋ ਇਹਨਾਂ ਦੇ ਘਰਾਂ ਦਾ ਮੁੰਡਾ ਹੈ। ਤੁਸੀਂ ਵੀਡੀਓ ਜਿਨ੍ਹਾਂ ਨੇ ਪੁਰਾਣੀ ਮੇਰੇ ਵਿਊਅਰਸ ਨੇ ਦੇਖਿਆ ਸੁਣਿਆ ਹੋਣੀਆਂ, ਉਹਨਾਂ ਨੇ ਮੇਰੇ ਹੱਕ 'ਚ ਵੀਡੀਓ ਪਾਈਆਂ, ਉਹ ਤਾਂ ਜਾਣਦੇ ਨੇ ਉਹਦੇ ਨੂੰ। ਤੇ ਉਹਨਾਂ ਨੇ ਜਦੋਂ ਵੀਡੀਓ ਪਾਈ, ਉਹਨਾਂ ਨੇ ਮੈਨੂੰ ਦੱਸਿਆ, ਪੰਚਾਇਤ ਸੌਰੀ ਪੰਚਾਇਤ ਵਿੱਚ ਗਏ ਕਿ ਪੰਚਾਇਤ ਵਿੱਚ ਇਹ ਕਹਿੰਦਾ ਕਿ ਅਸੀਂ ਜਾਣ ਬੁੱਝ ਕੇ ਉਹ ਚੀਜ਼ਾਂ ਜਿਹੜੀਆਂ ਵਾਇਰਲ ਕੀਤੀਆਂ, ਉਹ ਸਾਡੀ ਚਾਲ ਸੀ, ਅਸੀਂ ਜਾਣ ਬੁੱਝ ਕੇ ਸ਼ੇਅਰ ਕੀਤੀ ਹੈ ਆਪਣੀ ਫੋਨ ਦੇ ਵਿੱਚੋਂ ਗੂਗਲ ਪੇ ਸਕਰੀਨਸ਼ਾਟ ਅਸੀਂ ਜਾਣ ਬੁੱਝ ਕੇ ਸ਼ੇਅਰ ਕੀਤਾ ਕਿ ਇਹਦਾ ਜਿਹੜਾ ਕੇਸ ਹੈ ਉਹ ਖਰਾਬ ਹੋਰ ਵੀ ਹੋ ਜੇ ਤੇ ਇਹਨੂੰ ਕੋਈ ਹੋਰ ਵਕੀਲ ਹੈ ਜਿਹੜਾ ਉਹ ਇਹਦਾ ਕੇਸ ਨਾ ਫੜੇ। ਜਿਸ ਵਕੀਲ ਨੂੰ ਤੁਸੀਂ ਖਰੀਦ ਚੁੱਕੀ ਹੈ, ਜੋ ਤੁਹਾਡੇ ਲਈ ਕੰਮ ਕਰ ਰਿਹਾ, ਜਿਸਨੇ ਤੁਹਾਡੇ ਲਈ 100 ਦੇ ਵਿੱਚੋਂ ਮੇਰੇ ਖਿਆਲ 85% ਇਹਨਾਂ ਦੇ ਲਈ ਕੰਮ ਕਰਦਾ, 15% ਮੇਰੇ ਲਈ ਕੀਤਾ ਨਹੀਂ ਹੈ, 15% ਉਸ ਦਾ ਹਜੇ ਕਰਨਾ ਬਾਕੀ ਸੀਗਾ। ਸੋ 100 ਦਾ 100 ਹੀ ਇਹਨਾਂ ਦੇ ਹੱਕ ਵਿੱਚ ਹੋ ਜਾਣਾ ਸੀ। ਮੇਰਾ ਖਰਚਾ ਮੇਰੀ ਆਪਣੀ ਕਿਸਮਤ ਦੇ ਹਿਸਾਬ ਨਾਲ ਬੰਨਿਆ ਸੀਗਾ, ਉਸ ਦੇ ਵਿੱਚ ਮੇਰੇ ਵਕੀਲ ਦਾ ਬਿਲਕੁਲ ਵੀ ਐਫਰਟ ਨਹੀਂ ਸੀਗਾ। ਮੇਰੇ ਵਕੀਲ ਵੱਲੋਂ ਕੋਈ ਜ਼ੋਰ ਨਹੀਂ ਲਾਇਆ, ਕੋਈ ਮੈਂ ਕਦੇ ਬਹਿਸ ਕਰਦੇ ਨਹੀਂ ਜੱਜ ਦੇ ਮੂਹਰੇ ਦੇਖਿਆ ਸੀਗਾ। ਉਹ ਜੋ ਵੀ ਸੀਗਾ ਉਹ ਮੇਰੇ ਆਪਣੇ ਮੁਕੱਦਰ ਦੇ ਹਿਸਾਬ ਨਾਲ ਜੱਜ ਸਾਹਿਬ ਨੇ ਬੰਨਿਆ ਸੀਗਾ। ਸੋ ਤੇ ਇਹਨਾਂ ਦੀ ਐਕਸਕਿਊਜ਼ ਤੇ ਗੱਲ ਕਰਦੇ ਆ। ਸੋ ਗੱਲ ਮੈਨੂੰ ਬੜੀ ਹਰਟ ਹੋਈ ਕਿ ਇਹਨਾਂ ਨੇ ਜਦੋਂ ਇਹ ਗੱਲ ਕਹੀ ਕਿ ਅਸੀਂ ਜਿਹੜਾ ਉਹ ਹੈ ਜਾਣਬੁੱਝ ਕੇ ਸ਼ੇਅਰ ਕੀਤਾ ਸੀਗਾ ਕਿ ਇਹਨੂੰ ਅਸੀਂ ਕਿਸੇ ਵੀ ਵਕੀਲ ਦੇ ਵਿੱਚ ਚੈਂਬਰ ਦੇ ਵਿੱਚ ਨਹੀਂ ਐਂਟਰੀ ਹੋਣ ਦਿਆਂਗੇ, ਇਹਦਾ ਕੇਸ ਕਿਸੇ ਵੀ ਵਕੀਲ ਨੂੰ ਹੱਥ ਨਹੀਂ ਪਾਉਣ ਦਿਆਂਗੇ। ਸੋ ਮੈਂ ਮਾਨ ਨਾਲ ਜਾਂ ਹੰਕਾਰ ਨਾਲ ਨਹੀਂ ਕਹਿ ਰਹੀ ਹਾਂ, ਪਰ ਸਾਡੇ ਬਠਿੰਡੇ ਦੇ ਸਰਚ ਕਰਿਓ, ਜੋ ਟੌਪ 10 ਲਿਸਟ ਦੇ ਵਿੱਚ ਵਕੀਲ ਆਉਂਦੇ ਆ, ਉਹਨਾਂ ਦੇ ਵਿੱਚੋਂ ਮੈਂ ਦੋ ਵਕੀਲ ਹਾਇਰ ਕੀਤੇ ਆ ਜੀ, ਜਿਨ੍ਹਾਂ ਦੀ ਕ੍ਰਿਮੀਨਲ ਲਾਇਰ ਨੇ, ਜਿਨ੍ਹਾਂ ਦੀ ਫੀਸ 4 ਲੱਖ ਤੋਂ ਸ਼ੁਰੂ ਹੁੰਦੀ ਹੈ। ਸੋ ਜ਼ਰੂਰੀ ਨਹੀਂ ਕਿ ਉਹ ਸਾਰਿਆਂ ਤੋਂ 4 ਲੱਖ ਚਾਰਜ ਕਰਨਗੇ।
ਪਰ ਮੈਨੂੰ ਨਾ ਬਹੁਤ ਇਹ ਗੱਲ ਤੇ ਗੁੱਸਾ ਆਇਆ ਤੇ ਮੈਨੂੰ ਆਪਣੇ ਆਪ ਤੇ ਵੀ ਆਇਆ ਕਿ ਮੈਂ ਵਿਸ਼ਵਾਸ ਦੇ ਵਿੱਚ ਨਾ ਆਪਣਾ ਖਰਾਬ ਕੀਤਾ ਕੰਮ। ਅੱਜ ਜੋ ਮੈਂ ਵਕੀਲ ਹਾਇਰ ਕੀਤਾ, ਇੱਕ ਨਹੀਂ, ਮੈਂ ਦੋ ਕੀਤੀ ਹੈ। ਹਾਂ, ਤੀਸਰਾ ਵਕੀਲ ਵੀ ਹੈ ਇੱਕ ਮੇਰਾ, ਉਹ ਅਦਰ ਸਟੇਟ ਹੈ, ਉਹਦੇ ਵਿੱਚ ਮੈਂ ਇੱਕ ਕੰਮ ਕਰ ਰਹੀ ਹਾਂ, ਉਹ ਵੀ ਮੈਂ ਤੁਹਾਨੂੰ ਬਹੁਤ ਜਲਦੀ ਸ਼ੋਅ ਕਰੂੰਗੀ। ਸੋ ਇਸ ਟਾਈਮ ਤੇ ਮੈਂ ਤਿੰਨ ਵਕੀਲ ਹਾਇਰ ਕੀਤੇ ਹੋਏ ਆ, ਦੋ ਮੇਰੇ ਮੈਟਰੀਮੋਨੀਅਮ ਕੇਸ ਦੇ ਵਿੱਚ ਹੈ। ਕਿਉਂ ਕੀਤੇ ਹੈ? ਕਿਉਂਕਿ ਇਹਨਾਂ ਦੀ ਜਿਹੜੀ ਆ ਟੌਂਟਿੰਗ ਸੀ ਨਾ ਕਿ ਅਸੀਂ ਕਿਸੇ ਵਕੀਲ ਨੂੰ ਇਸ ਦਾ ਕੇਸ ਨਹੀਂ ਲੈਣ ਦਿਆਂਗੇ, ਤਾਂ ਇਸ ਟਾਈਮ ਤੇ ਜੋ ਮੇਰੇ ਵਕੀਲ ਨੇ, ਸੋ ਕੰਨ ਖੋਲ ਕੇ ਸੁਣ ਲਓ, ਬਠਿੰਡੇ ਦੇ ਟੌਪ 10 ਜੋ ਕ੍ਰਿਮੀਨਲ ਲਾਇਰ ਨੇ ਨਾ, ਉਹਨਾਂ ਦੇ ਵਿੱਚੋਂ ਦੂਸਰੇ ਤੇ ਤੀਸਰੇ ਨੰਬਰ ਦੇ ਉੱਪਰ ਉਹਨਾਂ ਦਾ ਨਾਮ ਆਉਂਦਾ। ਸੋ ਕਿਸੇ ਵੀ ਕੁੜੀ ਨੂੰ, ਕਿਸੇ ਭੈਣ ਨੂੰ ਹੈਲਪ ਦੀ ਲੋੜ ਹੋਈ, ਹੁਣ ਤੁਸੀਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਅਗਰ ਕੋਈ ਬਠਿੰਡੇ ਨੂੰ ਬਿਲੋਂਗ ਕਰਦੇ ਆ, ਕਿਸੇ ਨੂੰ ਅੱਛੇ ਵਕੀਲ ਦੀ ਲੋੜ ਹੈ ਜਿਹਦੇ ਤੇ ਫੁੱਲ ਟਰਸਟ ਕੀਤਾ ਜਾ ਸਕਦਾ। ਹਾਂ, ਥੋੜੀ ਜੀ ਫੀਸ ਉਹਨਾਂ ਦੀ ਜ਼ਿਆਦਾ, ਪਲੀਜ਼ ਅਗਰ ਕੋਈ ਫੀਸ ਪੇ ਕਰ ਸਕਦੇ ਉਹਨਾਂ ਦੀ, ਤਾਂ ਤੁਹਾਨੂੰ ਐਸੇ ਵਕੀਲ ਨਾਲ ਮਿਲਾਉਂਗੀ ਮੈਂ ਜੋ ਕਰੋੜਾਂ ਰੁਪਏ ਲੈ ਕੇ ਵਿਕਦੇ ਨਹੀਂ ਹੈ, ਜਿਨ੍ਹਾਂ ਦਾ ਇੰਨਾ ਵੱਡਾ ਨਾਮ ਹੈ, ਰੁਤਬਾ ਹੈ, ਇੰਨੀ ਅੱਛੀ ਰੈਪੂਟੇਸ਼ਨ ਹੈ ਨਾ, ਜਿਨ੍ਹਾਂ ਨੂੰ ਤੁਸੀਂ ਇੱਕ ਵਾਰ ਕੇਸ ਸੌਂਪਤਾ, ਤੁਸੀਂ ਚੈਨ ਨਾਲ ਆਪਣੀ ਸਕੂਨ ਦੀ ਨੀਂਦ ਸੌਂ ਸਕਦੇ ਆ ਕਿ ਹੁਣ ਤੁਹਾਡੀ ਪਿੱਠ ਪਿੱਛੇ ਕੋਈ ਗੱਦਾਰੀ ਨਹੀਂ ਹੈ। ਪਰ ਹਾਂ, ਅਲਰਟ ਰਹਿਣਾ ਸਾਡਾ ਕੰਮ ਹੈ। ਭਰੋਸਾ ਅਸੀਂ ਨਹੀਂ ਕਰ ਸਕਦੇ ਹਾਂ, ਕਿਉਂਕਿ ਸਾਡੇ ਨਾਲ ਜਦੋਂ ਹੋ ਜਾਂਦਾ ਹਾਦਸਾ, ਅਸੀਂ ਧੋਖਿਆਂ 'ਚ ਉੱਠਦੇ ਹਾਂ, ਫਿਰ ਸਾਨੂੰ ਉਹਨਾਂ ਚੀਜ਼ਾਂ ਦੇ ਉੱਤੇ ਵਿਸ਼ਵਾਸ ਨਹੀਂ ਕਰਨਾ ਚਾਹੀਦਾ। ਸਾਨੂੰ ਆਪਣੀਆਂ ਅੱਖਾਂ ਕੰਨ ਹਮੇਸ਼ਾ ਖੁੱਲੇ ਰੱਖਣੇ ਚਾਹੀਦੇ ਆ ਤੇ ਆਪਣੇ ਕੰਮ ਦੇ ਉੱਪਰ ਆਪ ਆਪਣਾ ਵਕੀਲ ਤੇ ਆਪ ਆਪਣੇ ਤਰਕ ਵਿਚਾਰ ਕਰਨੇ ਚਾਹੀਦੇ ਆ। ਸੋ ਸਾਨੂੰ ਦੂਸਰਿਆਂ ਦੇ ਉੱਪਰ ਚੀਜ਼ ਨਹੀਂ ਸਿੱਟਣੀ ਚਾਹੀਦੀ। ਪਰ ਅਗਰ ਮੈਂ ਗੱਲ ਕਰਾਂ ਤਾਂ ਮੇਰੀ ਉਹਨਾਂ ਦੇ ਮੂੰਹ ਤੇ ਚਪੇੜ ਹੈ ਜੋ ਆਪਣੇ ਆਪ ਨੂੰ ਬੰਦੇ ਬੰਦੇ ਕਹਿੰਦੇ ਆ, ਪਰ ਬੰਦੇ ਨਹੀਂ, ਅਸਲ ਜਨਾਨੀਆਂ ਨੇ ਉਹ। ਕੁੜਤੇ ਪਜਾਮੇ ਪਾ ਕੇ ਫਿਰਦੇ ਆ ਜੋ, ਉਹ ਅਸਲ ਵਿੱਚ ਮਰਦ ਨਹੀਂ ਹੈ। ਔਰਤਾਂ ਨਾਲ ਤੇ ਬੱਚਿਆਂ ਨਾਲ ਲੜਨ ਵਾਲੇ ਕਦੇ ਮਰਦ ਹੋ ਵੀ ਨਹੀਂ ਸਕਦੇ ਆ। ਪਰ ਜਿਨ੍ਹਾਂ ਨੇ ਮੈਨੂੰ ਇਹ ਕਿਹਾ ਸੀਗਾ ਨਾ ਕਿ ਅਸੀਂ ਚੈਂਬਰ 'ਚ ਨਹੀਂ, ਤਾਂ ਮੇਰੀ ਪਹਿਲੀ ਕਾਲ ਤੇ ਵਕੀਲ ਹਾਇਰ ਹੋਏ ਆ। ਤੇ ਵਕੀਲ ਨਾਲ ਹੁਣ ਤੁਸੀਂ ਪੰਗਾ ਲਓ, ਮਤਲਬ ਮੜਿੱਕੋ, ਮੈਂ ਤਾਂ ਕਹਿਣੀ ਹੈ ਤੁਸੀਂ ਕੋਰਟ ਵਿੱਚ ਆਓ, ਤੁਹਾਡੀ ਬੋਲਤੀ ਬੰਦ ਕਰਾਉਣ ਲਈ ਹੀ ਉਹ ਫੀਸਾਂ ਲੈਂਦੇ ਨੇ। ਤੇ ਕਿਸ ਤਰ੍ਹਾਂ ਉਹ ਕੇਸਾਂ ਨੂੰ, ਵਿਗੜੇ ਹੋਏ ਕੇਸਾਂ ਦੇ ਵਿੱਚ ਜਾਨ ਪਾਉਂਦੇ ਆ, ਕਿਵੇਂ ਚੀਜ਼ਾਂ ਨੂੰ ਠੀਕ ਕਰਦੇ ਆ, ਇਹਦੇ ਤੇ ਮੈਂ ਤੁਹਾਡੇ ਲਈ ਅੱਗੇ ਵੀਡੀਓ ਲੈ ਕੇ ਆਊਂ, ਕਿਉਂਕਿ ਮੈਂ ਆਪਣੇ ਹਜੇ ਇਸ ਪ੍ਰੋਸੈਸ 'ਚ ਚੱਲ ਰਹੀ ਹਾਂ। ਮੈਂ ਕੁਝ ਚੀਜ਼ਾਂ ਡਿਸਕਲੋਜ਼ ਨਹੀਂ ਕਰ ਸਕਦੀ, ਕੁਝ ਚੀਜ਼ਾਂ ਮੈਂ ਡਿਸਕਸ ਨਹੀਂ ਕਰ ਸਕਦੀ, ਐਕਸਪ੍ਰੈਸ ਨਹੀਂ ਕਰ ਸਕਦੀ, because ਮੇਰੀ ਆਪਣੀ ਪ੍ਰਾਈਵੇਸੀ ਹੈ। ਕੁਝ ਚੀਜ਼ਾਂ ਤੋਂ ਫਿਰ ਐਂਟੀ ਪਾਰਟੀਜ਼ ਨੂੰ ਆਈਡੀਆਜ਼ ਹੋ ਜਾਂਦੇ ਆ। ਸੋ ਇਸ ਲਈ ਮੈਂ ਤੁਹਾਨੂੰ ਡੀਪਲੀ ਚੀਜ਼ਾਂ ਨਹੀਂ ਮੈਂ ਹਾਲੇ ਕਲੀਅਰ ਕਰ ਪਾਉਂਗੀ, ਉਸ ਦੇ ਲਈ ਥੋੜਾ ਜਿਹਾ ਟਾਈਮ ਲੱਗੇਗਾ। ਮੈਂ ਤੁਹਾਨੂੰ ਮਹੀਨੇ 2 ਮਹੀਨੇ ਬਾਅਦ ਚੀਜ਼ਾਂ ਜਿਹੜੀਆਂ ਹੌਲੀ ਹੌਲੀ ਸਾਰੀਆਂ ਕਲੀਅਰ ਕਰੂੰਗੀ ਕਿ ਕੇਸਾਂ ਦੇ ਵਿੱਚ ਕਿਵੇਂ ਕਿਵੇਂ ਤਬਦੀਲੀਆਂ ਹੋਈਆਂ, ਕੀ ਕੀ ਖਰਾਬੀ ਸੀ ਤੇ ਕਿੱਦਾਂ ਕਿੱਦਾਂ ਇਸ ਨੂੰ ਇੰਪਰੂਵਮੈਂਟ ਇਹਨਾਂ ਦੇ ਵਿੱਚ ਮੈਂ ਕੀਤੀ ਹੈ। ਸੋ ਭਾਈ ਹੁਣ ਤੁਸੀਂ ਟੈਨਸ਼ਨ ਨਾ ਲਿਓ, ਬਠਿੰਡੇ ਦੇ ਟੌਪ 10 ਵਕੀਲਾਂ ਦੇ ਵਿੱਚੋਂ ਦੋ ਵਕੀਲ ਆਪਾਂ ਹਾਇਰ ਕੀਤੇ ਆ। ਬਹੁਤ ਅੱਛੇ ਕਾਬਿਲ ਵਕੀਲ ਹੈ, ਜਿਨ੍ਹਾਂ ਦਾ ਕੋਈ ਤੋੜ ਨਹੀਂ, ਜਿਨ੍ਹਾਂ ਦਾ ਕੋਈ ਜਵਾਬ ਨਹੀਂ। ਬਾਕੀ ਫੈਸਲੇ ਕਲਮਾਂ ਕੁਦਰਤ ਦੇ ਹੱਥ ਵਿੱਚ ਹੈ ਤੇ ਜੱਜਾਂ ਦੇ ਹੱਥ ਵਿੱਚ ਹੁੰਦੀਆਂ। ਪਰ ਹੁਣ ਤੁਸੀਂ ਆਪਣੀ ਤਿਆਰੀ ਹੈ ਜਿਹੜੀ ਕਿਵੇਂ ਤੁਹਾਡੇ ਲਾਏ ਹੋਏ ਐਲੀਗੇਸ਼ਨਸ ਭੰਨੇ ਜਾਂਦੇ ਆ, ਕਿਵੇਂ ਤੁਹਾਡੇ ਨਾਲ ਹੁਣ ਕ੍ਰਾਸ ਹੋਣਗੇ, ਇਹ ਹੁਣ ਤੁਸੀਂ ਦੇਖੋਗੇ ਵੀ ਚੰਗੇ ਵਕੀਲ ਦਾ ਕੀ ਕੰਮ ਹੁੰਦਾ। ਇਸ ਤੋਂ ਪਹਿਲਾਂ ਸੀਗਾ ਇੱਕ ਖੱਚ ਵਕੀਲ, ਜਿਹਨੂੰ ਤੁਸੀਂ ਮਿੰਟ 'ਚ ਖਰੀਦ ਲਿਆ, ਜਿਹਦਾ ਕੋਈ ਦੀਨ ਮਜ਼ਹਬ ਨਹੀਂ ਸੀਗਾ, ਤੇ ਮੈਂ ਭਰੋਸੇ ਭਰੋਸੇ ਦੇ ਵਿੱਚ ਹੀ ਤੁਰੀ ਫਿਰੀ ਆਪਣੇ ਨੁਕਸਾਨ ਕਰਾਉਂਦੀ। ਸੋ ਮਜ਼ੇ ਦੀ ਗੱਲ ਇਹ ਹੈ ਕਿ ਹੁਣ ਤੁਸੀਂ ਇਸ ਵਕੀਲ ਦੇ ਨਾਲ ਥੋੜਾ ਹੁਣ ਪੰਗਾ ਲੈ ਕੇ ਦੇਖਿਓ, ਤੁਹਾਨੂੰ 19 ਨੂੰ 21 ਨਹੀਂ, 19 ਨੂੰ 31 ਪਾਏਗਾ। ਸੋ ਇਹ ਮੇਰਾ ਪੂਰਾ ਫੁੱਲ ਵਿਸ਼ਵਾਸ ਹੈ, ਕਿਉਂਕਿ ਜਿਹੜੀ ਫਾਈਲ ਮੇਰੇ ਹੱਥਾਂ ਦੇ ਵਿੱਚੋਂ ਨਿਕਲ ਗਈ ਹੈ, ਹੁਣ ਲੰਘ ਕੇ ਗਈ ਹੈ, ਤਾਂ ਉਸ ਤੇ ਮੈਨੂੰ ਕੋਈ ਕਿੰਤੂ ਔਰ ਪਰੰਤੂ ਜਾਂ ਮੈਨੂੰ ਡਾਊਟ ਜਾਂ ਕੋਈ ਸੰਕੋਚ ਨਹੀਂ ਹੈ ਕਿ ਮੈਂ ਤੁਹਾਨੂੰ 21 ਨੂੰ 31 ਕਹਿ ਰਹੀ ਹਾਂ। ਸੋ ਪਏਗੀ, ਤੁਹਾਡੇ ਸਾਰਿਆਂ ਦੇ ਸਾਹਮਣੇ ਆਊਗੀ ਬਹੁਤ ਜਲਦੀ, ਸਾਰੀ ਅਪਡੇਟ ਮੈਂ ਸ਼ੇਅਰ ਕਰੂੰਗੀ। ਤੇ ਐਂਟੀ ਪਾਰਟੀ ਤਾਂ ਸੁਣ ਹੀ ਰਹੀ ਹੈ, ਉਹ ਤਾਂ ਦੇਖਣਗੇ ਦੇਖਣਗੇ, ਉਹਨਾਂ ਦੇ ਨਾਲ ਤਾਂ ਹੋਣ ਵਾਲੀਆਂ ਨੇ ਨਾ ਹੁਣ ਚੀਜ਼ਾਂ। ਤੇ ਟਾਈਮ ਮੈਨੂੰ ਲੱਗ ਗਿਆ ਜੀ ਇਸ ਕੇਸ ਨੂੰ ਠੀਕ ਕਰਨ ਦੇ ਵਿੱਚ, ਮੇਰੇ ਇੰਨੇ ਦਿਨ ਗਏ ਆ ਭੱਜ ਦੌੜ। ਤੁਸੀਂ ਮੈਨੂੰ ਦੇਖਿਆ ਹੋਣਾ, ਮੇਰੀ ਆਈਜ਼ ਡੀਪ ਹੋ ਗਈਆਂ, ਡਾਰਕ ਸਰਕਲ ਹੋ ਗਏ, ਮੇਰੀ ਥੋੜ੍ਹੀ ਮੈਂ ਵੀਕ ਵੀ ਹੋ ਗਈ। ਚਲੋ ਉਹ ਤਾਂ ਮੈਂ ਥੋੜ੍ਹੀ ਬਿਮਾਰ ਹੈ ਤੇ ਭੱਜ ਦੌੜ ਦੇ ਵਿੱਚ ਚੀਜ਼ਾਂ ਹੁੰਦੀਆਂ, ਸਟ੍ਰੈਸ ਵੀ ਸੀ, ਖਰਾਬ ਹੁੰਦੀ ਹੈ ਜਦੋਂ ਕਈਆਂ ਦੇ ਚਿਹਰੇ ਨੰਗੇ ਹੁੰਦੇ ਆ ਨਾ, ਪਤਾ ਲੱਗਦਾ ਜਿਨ੍ਹਾਂ ਤੇ ਤੁਸੀਂ ਯਕੀਨ ਕਰਦੇ ਸੀ ਉਹ ਤੁਹਾਡੇ ਨਾਲ ਧੋਖਾ ਕਰਕੇ, ਤਾਂ ਡੈਫੀਨੇਟਲੀ ਹਰ ਬੰਦੇ ਨੂੰ ਸਟ੍ਰੈਸ ਵੀ ਹੁੰਦਾ, ਟੈਨਸ਼ਨ ਹੁੰਦੀ ਹੈ, ਜੀ ਵੀ ਖਰਾਬ ਹੁੰਦਾ। ਇਹ ਨਹੀਂ ਕਿ ਅਸੀਂ ਬਹੁਤ ਸਟਰੋਂਗ ਹੈ, ਲੋਹੇ ਦੇ ਮਨ ਬਣੇ ਆ ਸਾਡੇ, ਸਾਨੂੰ ਕੋਈ ਦੁੱਖ ਹੀ ਨਹੀਂ ਲੱਗਦਾ ਜਾਂ ਹੁਣ ਠੋਕਰ ਨਹੀਂ ਲੱਗਦੀ, ਲੱਗਦੀ ਹੈ, ਬਸ ਥੋੜਾ ਅਸੀਂ ਢੀਠ ਹੋ ਗਏ ਹਾਂ, ਬੇਸ਼ਰਮ ਹੋ ਗਏ, ਸਾਨੂੰ ਸਹਿਣਾ ਆ ਗਿਆ ਹੁਣ, ਕਿਉਂਕਿ ਠੋਕਰਾਂ ਖਾਂਦਿਆਂ ਨੂੰ ਸਾਲ ਬਹੁਤ ਹੋ ਗਏ ਨਾ, ਸੋ ਆਦਤ ਹੋ ਜਾਂਦੀ ਹੈ। ਹੁਣ ਗੱਲ ਕਰਾਂਗੇ ਜੀ ਕ੍ਰਾਸ। ਮੇਰੀ ਡੇਟ ਹੈ, ਨੈਕਸਟ ਡੇਟ ਦੇ ਉੱਪਰ ਅਸੀਂ ਕ੍ਰਾਸ ਰੱਖਿਆ। ਸੋ ਅਸੀਂ ਇਹਨਾਂ ਦੀ ਤਰ੍ਹਾਂ ਬੇਵਕੂਫ ਨਹੀਂ ਹੈ, ਅਸੀਂ ਨਾ ਹੀ ਇਹਨਾਂ ਦੇ ਵਕੀਲਾਂ ਦੀ ਤਰ੍ਹਾਂ ਜਾਂ ਇਹਨਾਂ ਦੀ ਤਰ੍ਹਾਂ ਸ਼ਾਰਪ ਮਾਈਂਡ ਹੈ ਕਿ ਅਸੀਂ ਕ੍ਰਾਸ ਨੂੰ ਲਮਕਾਵਾਂਗੇ, ਐਕਸਕਿਊਜ਼ਸ ਦੇਵਾਂਗੇ, ਇਹ ਕਰ ਲਓ, ਉਹ ਕਰ ਲਓ, ਅਗਲੀ ਤੇ ਤਰੀਕ, ਨੈਕਸਟ ਡੇਟ, ਨੈਕਸਟ ਡੇਟ। ਨਹੀਂ, ਅਸੀਂ ਨਹੀਂ ਕਰਾਂਗੇ ਇਸ ਚੀਜ਼ਾਂ, ਕਿਉਂਕਿ ਇਹ ਉਹ ਕਰਦੇ ਨੇ ਜਿਨ੍ਹਾਂ ਨੇ ਬਹੁਤ ਜ਼ਿਆਦਾ ਡੂੰਘਾ ਸੋਚਣਾ ਹੋਵੇ, ਝੂਠ ਪਰੱਦ ਮਾਰਨੇ ਹੋਣ, ਗੱਪ ਰੋੜਨੇ ਹੋਣ, ਉਹਨਾਂ ਨੂੰ ਟਾਈਮ ਚਾਹੀਦਾ। ਸੋ ਸਾਨੂੰ 7 ਦਿਨਾਂ ਦੇ ਗੈਪ ਤੇ ਡੇਟ ਮਿਲੀ ਹੈ, 7-8 ਦਿਨਾਂ ਦੇ। ਸੋ ਸਾਡੇ ਵਕੀਲ ਸਾਹਿਬ ਨੇ ਕਿਹਾ ਸੀਗਾ ਕਿ ਆਪਾਂ ਅਗਰ ਡੇਟ ਅੱਗੇ ਲੈਣਾ ਚਾਹੁੰਦੇ ਹਾਂ ਤਾਂ ਲੈ ਸਕਦੇ ਹਾਂ, ਤਾਂ ਮੈਂ ਉਹਨਾਂ ਨੂੰ ਕਿਹਾ ਕਿ ਨਹੀਂ, ਸਾਨੂੰ ਡੇਟ ਅੱਗੇ ਦੀ ਲੋੜ ਨਹੀਂ ਹੈ। ਹੁਣ ਕ੍ਰਾਸ ਦੇ ਵਿੱਚ ਜੋ ਜੋ ਸਵਾਲ ਹੋਣਗੇ ਉਹ ਇੱਥੇ ਤਾਂ ਮੈਂ ਡਿਸਕਸ ਕਰ ਨਹੀਂ ਸਕਦੀ, ਬਟ ਕੁਝ ਚੀਜ਼ਾਂ ਹੈ ਜੋ ਮੈਂ ਕਲੀਅਰਲੀ ਇੱਥੇ ਬੋਲਣੀ ਚਾਹੂੰਗੀ। ਕ੍ਰਾਸ ਦੇ ਵਿੱਚ ਹੁਣ ਜਿਹੜੀਆਂ ਚੀਜ਼ਾਂ ਪੁੱਛੀਆਂ ਜਾਣਗੀਆਂ ਤੇ ਜਿਨ੍ਹਾਂ ਨੂੰ ਝੂਠ ਬੋਲੇਗਾ, ਉਹਨਾਂ ਨੂੰ ਅਸੀਂ ਕਿਵੇਂ ਕਲੀਅਰ ਕਰਾਂਗੇ, ਉਹਨਾਂ ਦੇ ਪ੍ਰੂਫ ਹੈ ਜਿਹੜੇ ਉਹ ਅਸੀਂ ਕਲੈਕਟ ਕਰ ਲਏ, ਕਿਉਂਕਿ ਹਰ ਇੱਕ ਚੀਜ਼ ਦਾ ਬਿੱਲ ਇਕੱਠਾ ਕਰ ਲਿਆ ਮੈਂ, ਪੱਕਾ ਬਿੱਲ, ਪੱਕੀਆਂ ਮੋਹਰਾਂ, ਪੱਕੇ ਉਹਨਾਂ ਬੰਦਿਆਂ ਦੀਆਂ ਗਵਾਹੀਆਂ ਲੱਗਣਗੀਆਂ, ਦੁਕਾਨਦਾਰਾਂ ਦੀਆਂ, ਜਿਨ੍ਹਾਂ ਦਾ ਅੱਜ ਤੋਂ 10 10 15 14 16 ਸਾਲ ਪਹਿਲਾਂ ਬਿੱਲ ਕਟਾਏ ਹੋਏ ਆ, ਸਮਾਨ ਗਿਆ ਹੋਇਆ। ਹੁਣ ਕਵੇ ਕ੍ਰਾਸ ਦੇ ਵਿੱਚ ਕੀ ਬਾਰੀਆਂ ਤੇ ਫਰਸ਼ਾਂ ਕਿਹਨੇ ਲਗਾਈਆਂ ਸੀਗੀਆਂ, ਇਹ ਇੱਕ ਵਾਰ ਵੀ ਅਗਰ ਕਹੇਗਾ ਚਰਨਜੀਤ ਕਿ ਨਹੀਂ, ਤਾਂ ਉਹਨਾਂ ਨੂੰ ਪ੍ਰੂਫ ਕਰਨ ਲਈ ਇਹਨੂੰ ਆਪਣੇ ਪ੍ਰੂਫਸ ਦੇਣੇ ਪੈਣਗੇ, ਤੇ ਜਦ ਕਿ ਉਹਨਾਂ ਦੇ ਆਲਰੇਡੀ ਮੇਰੇ ਕੋਲ ਪ੍ਰੂਫ ਹੈ। ਸੋ ਕ੍ਰਾਸ ਕਿਵੇਂ ਹੁੰਦੇ ਆ, ਹੁਣ ਤੁਸੀਂ ਵੀ ਤਾਂ ਦੇਖੋਗੇ ਨਾ, ਤੁਸੀਂ ਤਾਂ ਆਪਣੇ ਮਨ ਮੁਤਾਬਕ ਕ੍ਰਾਸ ਕਰਵਾ ਚੁੱਕੇ ਹੋ, ਤੁਸੀਂ ਤਾਂ ਆਪਣੇ ਮਨ ਦੇ ਅਕੋਰਡਿੰਗ ਚੀਜ਼ਾਂ ਕਰ ਚੁੱਕੇ ਹੋ, ਤੁਹਾਡੇ ਹਿਸਾਬ ਨਾਲ ਹੋ ਚੁੱਕੀਆਂ।
ਹੁਣ ਅਸੀਂ ਕਰਾਂਗੇ। ਲੋਕ ਕਰਦੇ ਆ ਗੱਦਾਰੀਆਂ ਔਰ ਫਾਲਤੂ ਦੇ ਸਵਾਲ। ਸੋ ਫਾਲਤੂ ਦੀਆਂ ਚੀਜ਼ਾਂ, ਅਸੀਂ ਫਾਲਤੂ ਚੀਜ਼ਾਂ ਨਹੀਂ ਕਰਾਂਗੇ। ਅਸੀਂ ਉਹੀ ਚੀਜ਼ਾਂ ਕਰਾਂਗੇ ਜੋ ਸਾਡੇ ਕੇਸ ਨਾਲ ਤਾਲੁਕ ਰੱਖਦੀਆਂ, ਜੋ ਸਾਡੇ ਕੇਸ ਨਾਲ ਸੰਬੰਧ ਰੱਖਦੀਆਂ। ਸੋ ਤੁਹਾਡੇ ਵਾਂਗੂ ਅਸੀਂ ਉਖੜੇ ਕਵਾੜੇ ਨਹੀਂ ਮਾਰਾਂਗੇ। ਨਾ ਅਸੀਂ ਇਨਕਮਾਂ ਤੇ ਜਾਈਏ, ਨਾ ਅਸੀਂ YouTube ਤੇ ਜਾਈਏ, ਨਾ ਅਸੀਂ ਵੀਡੀਓਜ਼ ਤੇ ਜਾਈਏ, ਨਾ ਅਸੀਂ ਫਾਲਤੂ ਦੀਆਂ ਚੀਜ਼ਾਂ ਤੇ ਜਾਈਏ। ਤੇ ਕਰ ਲਓ ਤਿਆਰੀ ਡਟ ਕੇ, ਦਿਨ ਥੋੜੇ ਰਹਿ ਗਏ ਆ, ਕਿਉਂਕਿ 2-3 ਦਿਨਾਂ ਦੇ ਵਿੱਚ, 2 ਦਿਨਾਂ ਦੇ ਵਿੱਚ ਤੁਹਾਡੇ ਤੋਂ ਤਿਆਰੀ ਨਹੀਂ ਹੋਣੀ। ਤੇ ਬਾਕੀ ਜੋ ਕਰਨਾ ਹੈ ਉਹ ਪਰਮਾਤਮਾ ਨੇ ਕਰਨਾ ਹੈ। ਸੋਚਿਆ ਮੈਂ ਥੋੜਾ ਜਿਹਾ ਅਪਡੇਟ ਸ਼ੇਅਰ ਕਰ ਦਿਆਂ, ਕਿਉਂਕਿ ਮੈਨੂੰ ਕਈ ਮੈਸੇਜ ਆਏ ਹੋਏ ਆ ਕਿ ਤੁਸੀਂ ਵੀਡੀਓਜ਼ ਕਿਉਂ ਨਹੀਂ ਪਾਈ। ਐਕਚੁਅਲੀ ਮੇਰੀ ਹੁਣ ਵੀ ਮੈਂ ਕਾਫੀ ਟਾਈਮ ਤੋਂ ਬੋਲ ਰਹੀ ਹਾਂ, ਸੋ ਮੈਨੂੰ ਲੱਗਦਾ ਕਿ ਮੇਰਾ ਵੀਡੀਓ ਜ਼ਿਆਦਾ ਲੰਬੀ ਨਹੀਂ ਕਰੂੰਗੀ ਤੇ ਮੈਨੂੰ ਰੈਸਟ ਕਰਨੀ ਚਾਹੀਦੀ ਹੈ। ਮਿਲਦੀ ਹਾਂ ਮੈਂ ਫੇਰ ਇੱਕ ਨਵੇਂ ਅਪਡੇਟ ਦੇ ਨਾਲ, ਨਵੀਂ ਵੀਡੀਓ ਦੇ ਨਾਲ। ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਛਾ ਜੀ, ਇੱਕ ਜਾਣ ਤੋਂ ਪਹਿਲਾਂ ਇੱਕ ਗੱਲ ਹੋਰ ਯਾਦ ਆ ਗਈ ਜੋ ਮੈਂ ਪਿਛਲੀ ਵੀਡੀਓ ਦੇ ਵਿੱਚ ਵੀ ਤੁਹਾਡੇ ਨਾਲ ਡਿਸਕਸ ਕਰਨੀ ਭੁੱਲ ਗਈ ਸੀਗੀ। ਇਹਨਾਂ ਨੇ ਪਿਛਲੇ ਕੋਈ 10-12 ਦਿਨ ਪਹਿਲਾਂ ਚੱਲਦੇ ਰੌਲੇ ਦੇ ਵਿੱਚ ਇਹਨਾਂ ਦੇ ਮੈਂਬਰ ਨੇ ਫੋਨ ਕਰਿਆ ਜੀ, ਪੰਚਾਇਤ ਮੈਂਬਰ ਨੇ ਮੈਨੂੰ। ਪੰਚਾਇਤ ਮੈਂਬਰ ਨੇ ਪਤਾ ਨਹੀਂ ਮੈਨੂੰ ਕਿਉਂ ਫੋਨ ਕਰਿਆ, ਮੈਨੂੰ ਕੋਈ ਪਤਾ ਨਹੀਂ ਲੱਗਿਆ ਰੀਜ਼ਨ ਵੀ ਫੋਨ ਕਿਉਂ ਕਰਿਆ। ਅਖੇ ਭਾਈ ਸਾਡਾ ਥੋੜਾ ਜਿਹਾ ਹਨਾ, ਅਸੀਂ ਨਹੀਂ ਜਾਂਦੇ, ਨਹੀਂ ਤੁਰਦੇ, ਤੇ ਸਾਨੂੰ ਥੋੜਾ ਜਿਹਾ ਵੀਡੀਓ ਦੇ ਵਿੱਚ ਬਖਸ਼ ਦਿਆ ਕਰੋ। ਸੋ ਪਹਿਲੀ ਗੱਲ ਮੈਨੂੰ ਸਮਝ ਨਹੀਂ ਆਈ ਵੀ ਮੈਂਬਰ ਸਾਹਿਬ ਤੁਸੀਂ ਫੋਨ ਕੀਤਾ, ਨਾਲੇ ਤਾਂ ਤੁਸੀਂ ਲੱਸੀ ਮੰਗਣ ਗਏ, ਨਾਲੇ ਕੁੱਜਾ ਲੁਕੋ ਲਿਆ। ਐ ਨਹੀਂ ਨਾ ਗੱਲਾਂ ਹੁੰਦੀਆਂ। ਜਾਂ ਤਾਂ ਤੁਸੀਂ ਰੀਜ਼ਨ ਦਿਓ ਵੀ ਅਸੀਂ ਇਸ ਕੰਮ ਨੂੰ ਫੋਨ ਕੀਤਾ। ਹੁਣ ਤੁਸੀਂ ਜੋ ਕਰਨੀਆਂ ਸੀਗੀਆਂ ਕਰ ਲੀਆਂ, ਹੁਣ ਤੁਸੀਂ ਗਾਂਹ ਵਾਲੇ ਨੂੰ ਆਖੋ ਵੀ ਅਸੀਂ ਤਾਂ ਤੁਹਾਡੇ ਨਾਲ ਮਾੜਾ ਕਰਤਾ, ਤੁਸੀਂ ਬੋਲੋ ਨਾ, ਮੂੰਹ ਬੰਦ ਰੱਖੋ। ਗਾਂਹ ਵਾਲੇ ਦੀ ਮਰਜ਼ੀ ਹੈ ਨਾ ਵੀ ਉਸਨੇ ਬੰਦ ਰੱਖਣਾ ਮੂੰਹ ਜਾਂ ਬੋਲਣਾ। ਤੁਸੀਂ ਗਾਂਹ ਵਾਲੇ ਨੂੰ ਕਿਵੇਂ ਚੁੱਪ ਕਰਾ ਦੋਗੇ? ਜੇ ਚੀਜ਼ਾਂ ਤੁਸੀਂ ਕਰਦੇ ਹੋ, ਤੁਸੀਂ ਉਹਨਾਂ ਦੇ ਵਿੱਚ ਸ਼ਾਮਲ ਹੋ, ਤੁਸੀਂ ਨਾਲ ਤੁਰਦੇ ਹੋ, ਤੇ ਚੀਜ਼ਾਂ ਸਹਿਣੀਆਂ ਵੀ ਸਿੱਖੋ। ਫਿਰ ਤੁਹਾਡੇ ਤੇ ਪੈਂਦੀ ਹੈ ਤੇ ਤੁਹਾਨੂੰ ਪੀੜ ਲੱਗਦੀ ਹੈ, ਤੁਸੀਂ ਦੂਸਰੇ ਨਾਲ ਕਰਦੇ ਹੋ, ਤੁਹਾਨੂੰ ਕੋਈ ਰੱਤੀ ਫਰਕ ਨਹੀਂ ਪੈਂਦਾ। ਤੇ ਮੈਂਬਰ ਮੈਨੂੰ ਪੁੱਛਦਾ ਜੀ ਤੁਸੀਂ ਕਿੱਥੇ ਰਹਿੰਦੇ ਹੋ, ਤਾਂ ਮੈਂ ਉਸ ਟਾਈਮ ਤੇ ਮੈਂ ਜਵਾਬ ਨਹੀਂ ਦੇ ਸਕੀ, ਤਾਂ ਮੈਂ ਜਵਾਬ ਅੱਜ ਵੀਡੀਓ ਦੇ ਵਿੱਚ ਦਿੰਨੀ ਹੈ। ਤੇ ਜਦੋਂ ਮੈਨੂੰ ਮੈਂਬਰ ਨੇ ਪੁੱਛਿਆ ਸੀਗਾ ਕਿ ਭਾਈ ਤੂੰ ਕਿੱਥੇ ਰਹਿੰਦੀ ਹੈ, ਤਾਂ ਮੈਨੂੰ ਲੱਗਦਾ ਮੈਂ ਬਠਿੰਡੇ ਫਲੈਟ 'ਚ ਨਹੀਂ ਰਹਿੰਦੀ ਹਾਂ ਡਾਕਟਰ ਨਾਲ। ਤੇ ਮੈਂ ਕਿਉਂ ਕਹਿ ਰਹੀ ਹਾਂ ਇਹ, ਹੁਣ ਮੈਂ ਤੁਹਾਨੂੰ ਇਹ ਦੱਸਦੀ ਹਾਂ ਮੇਰੇ ਵਿਊਅਰਸ ਨੂੰ। ਸਰਪੰਚ ਨੇ ਪਿਛਲੇ 5-4 ਸਾਲਾਂ ਦਾ, 5, 6, 7 ਸਾਲ ਦਾ ਹੀ ਬੜਾ ਤੜਕਾ ਲਾਇਆ ਹੋਇਆ। ਇਹ ਤਾਂ ਬਠਿੰਡੇ ਰਹਿੰਦੀ ਹੈ, ਉਹ ਤਾਂ ਫਲੈਟ 'ਚ ਰਹਿੰਦੀ ਹੈ। ਮੇਰੇ ਹਸਬੈਂਡ ਦੇ ਕੰਨ ਭਰਨੇ ਹੈ ਇਸਨੇ, ਜੋ ਸ਼ੁਰੂ ਤੋਂ ਕਰਦਾ ਆਇਆ ਕਿ ਤੇਰਾ ਕੀ ਜਾਊਗਾ, ਇਹ ਤਾਂ ਕਿਸੇ ਹੋਰ ਨਾਲ ਰਹਿੰਦੀ ਹੈ, ਇਹ ਤਾਂ ਕਿਸੇ ਹੋਰ ਨਾਲ ਲਿਵ ਇਨ 'ਚ ਰਹਿ ਲੂ। ਸਾਰੇ ਤੁਹਾਡੇ ਵਰਗੇ ਗੰਦੇ ਨਹੀਂ ਹੁੰਦੇ, ਇੱਜ਼ਤਾਂ ਤੇ ਅਣਖਾਂ ਵਾਲੇ ਲੋਕ ਜਿਉਂਦੇ ਆ, ਧਰਤੀ ਤੇ ਹੈਗੇ ਆ, ਸਾਰੇ ਤੁਹਾਡੇ ਵਰਗੇ ਨਖੱਟੇ ਨਹੀਂ ਤੁਰੇ ਫਿਰਦੇ। ਸੈਲਫ ਰਿਸਪੈਕਟ ਤੇ ਆਪਣੀ ਅਣਖ ਇੱਜ਼ਤ ਲਈ ਜਿਉਣ ਵਾਲੇ ਲੋਕ ਹੈਗੇ ਆ।
ਤੇ ਜੇ ਬਾਕੀ ਮੈਂ ਜਿਹਦੀ ਝੱਲਦੀ ਹੋਊ ਬਈ, ਲੱਤਾਂ ਭਾਰ ਝੱਲਣਗੀਆਂ, ਉਹ ਫਲੈਟਾਂ 'ਚ ਵੀ ਰਹਿ ਲੂਗਾ। ਫਲੈਟਾਂ 'ਚ ਤਾਂ ਉਹ ਰਹੇਗਾ ਨਾ ਜਿਨ੍ਹਾਂ ਦੀਆਂ ਲੱਤਾਂ ਵਜਨ ਚੱਕਣਗੀਆਂ, ਜਿਨ੍ਹਾਂ ਦੀਆਂ ਚੱਕਣਗੀਆਂ ਨਹੀਂ, ਉਹ ਫਲੈਟਾਂ ਦੇ ਵਿੱਚ ਕਿੱਥੇ ਰਹਿ ਲੂਗਾ? ਤੇ ਫਿਰ ਇਹਨਾਂ ਨੇ ਉਸ ਟੌਪਿਕ ਨੂੰ ਛੱਡਿਆ। ਜਦੋਂ ਮੈਂ ਪੋਡਕਾਸਟ ਕੀਤਾ ਤੇ ਪੋਡਕਾਸਟ ਵਿੱਚ ਮੈਂ ਇੱਕ ਚੀਜ਼ ਡਿਸਕਸ ਕੀਤੀ ਕਿ ਮੈਨੂੰ ਡਾਕਟਰ ਨੇ ਮੈਰਿਜ ਪ੍ਰਪੋਜ਼ਲ ਦਿੱਤਾ ਸੀ। ਐਕਚੁਅਲੀ ਮੈਨੂੰ ਡੀਐਮ ਡਾਕਟਰ, ਕਈ ਕਹਿੰਦੇ ਨਾ ਅੱਛਾ ਇੱਥੇ ਡੀਐਮ ਦੀ ਗੱਲ ਚੱਲੀ ਹੈ, ਐਮਡੀ ਡਾਕਟਰ ਹੁੰਦਾ, ਡੀਐਮ ਨਹੀਂ ਹੁੰਦਾ। ਸੋ ਸਰਚ ਕਰ ਲਿਆ ਕਰੋ ਭਾਈ, ਡੀਐਮ ਡਾਕਟਰ ਇੱਕ ਡਿਗਰੀ ਹੁੰਦੀ ਹੈ, ਐਮਡੀ ਤੋਂ ਬਾਅਦ ਡੀਐਮ ਡਾਕਟਰ ਹੁੰਦਾ, ਇੱਕ ਲਾਸਟ ਡਿਗਰੀ ਹੁੰਦੀ ਹੈ। ਸੋ ਡੀਐਮ ਡਾਕਟਰ ਵੀ ਹੁੰਦੇ ਆ, ਸੋ ਸਰਚ ਕਰ ਲਿਆ ਕਰੋ ਤੇ ਬਹਿਸਿਆ ਨਾ ਕਰੋ। ਅੱਛਾ, ਮੈਨੂੰ ਉਸ ਦੀ ਪ੍ਰਪੋਜ਼ਲ ਆਈ ਤੇ ਮੈਂ ਉਸ ਨੂੰ ਰਿਜੈਕਟ ਕੀਤਾ ਸੀਗਾ। ਕਿਉਂ ਕੀਤਾ ਸੀ ਉਸ ਟਾਈਮ ਤੇ ਮੈਨੂੰ ਵੀ ਨਹੀਂ ਪਤਾ। ਐਕਚੁਅਲ ਦੇ ਵਿੱਚ ਨਾ ਸਾਡੇ ਜੀਨਸ ਹੁੰਦੇ ਆ ਕੁਝ ਲੋਕਾਂ ਦੇ। ਸੋ ਮੇਰੇ ਅੰਦਰ ਜਿਹੜੇ ਮੇਰੀ ਨਾਨੀ ਦੇ ਪਰਵਰਿਸ਼ ਹੈ ਨਾ, ਮੇਰੇ ਅੰਦਰ ਮੇਰੇ ਜੀਨਸ ਹੈ, ਸ਼ਾਇਦ ਮੈਨੂੰ ਉਹ ਕੁਝ ਚੀਜ਼ਾਂ ਕਰਨ ਤੋਂ ਰੋਕਦੇ ਆ। ਮੈਂ ਨਹੀਂ ਉੱਦਾਂ ਕਰ ਸਕਦੀ ਜਿਵੇਂ ਆਮ ਕੁੜੀਆਂ ਅੱਜ ਕੱਲ੍ਹ ਕਰ ਲੈਂਦੀਆਂ, ਆਪਣੇ ਫਾਇਦੇ ਦੇਖ ਕੇ, ਪੈਸਾ ਦੇਖ ਕੇ, ਪ੍ਰਾਪਰਟੀ, ਨਾਮ, ਸ਼ੋਹਰਤ, ਗੱਡੀਆਂ, ਸਿਕਿਉਰਿਟੀ ਗਾਰਡ, ਇਹ ਸਾਰੀਆਂ ਚੀਜ਼ਾਂ ਮੈਂ ਵੀ ਸੋਚੀਆਂ ਸੀ ਕਿ ਸਭ ਮਿਲ ਸਕਦਾ ਹੈ, ਪਰ ਇਸ ਵੱਲ ਕਦਮ ਵਧਾਉਣ ਤੋਂ ਪਹਿਲਾਂ ਮੇਰੀ ਇਜਾਜ਼ਤ ਨਹੀਂ ਦਿੰਦੀ ਜ਼ਮੀਰ ਕਿ ਮੈਂ ਕਿਸੇ ਦਾ ਨਾਮ, ਕਿਸੇ ਦੀ ਸ਼ੋਹਰਤ, ਕਿਸੇ ਦੀ ਦੌਲਤ, ਕਿਸੇ ਦਾ ਨਾਮ ਆਪਣੇ ਲਈ, ਆਪਣੇ ਬੱਚਿਆਂ ਲਈ ਯੂਜ਼ ਕਰਾਂ, ਆਪਣਾ ਭਵਿੱਖ, ਆਪਣੇ ਨਿਆਣਿਆਂ ਦਾ ਭਵਿੱਖ ਸੈੱਟ ਕਰਨ ਲਈ, ਜਦ ਕਿ ਮੈਂ ਕਿਸੇ ਨੂੰ ਚਾਹ ਹੀ ਨਹੀਂ ਸਕਦੀ, ਮੈਂ ਕਿਸੇ ਨੂੰ ਨਹੀਂ ਚਾਹ ਸਕਦੀ। ਮੈਂ ਅਗਰ ਕਹਾਂ ਕਿ ਮੈਂ ਉਸ ਪੁਰਾਣੇ ਸਦਮੇ ਚੋਂ ਨਿਕਲ ਆਈ ਹਾਂ, ਜਦੋਂ ਮੈਂ ਉਸ ਚੀਜ਼ ਚੋਂ ਨਿਕਲੀ ਨਹੀਂ ਹੈ, ਤਾਂ ਮੈਂ ਫਿਰ ਕਿਸੇ ਦੇ ਪੈਸੇ, ਕਿਸੇ ਦੇ ਰੁਤਬੇ ਲਈ ਕਿਸੇ ਦੇ ਨਾਲ ਜੁੜਾਂ? ਮੈਂ ਉਹ ਸ਼ਖਸ ਨਹੀਂ ਹੈ। ਮੈਂ ਕਿਸੇ ਨੂੰ ਚੀਟ ਨਹੀਂ ਕਰ ਸਕਦੀ, ਧੋਖਾ ਨਹੀਂ ਦੇ ਸਕਦੀ ਕਿ ਮੈਂ ਸਿਰਫ ਫੇਮ, ਆਪਣੇ ਆਪ ਨੂੰ ਸਿਕਿਉਰਿਟੀ ਗਾਰਡ ਮਿਲ ਜਾਣਗੇ ਮੈਨੂੰ, ਮੈਨੂੰ ਇਹ ਮਿਲ ਜੂ, ਮੈਨੂੰ ਉਹ ਮਿਲ ਜੂ। ਉਹਨਾਂ ਚੀਜ਼ਾਂ ਲਈ ਮੈਂ ਵਿਕਾਊ ਨਹੀਂ ਹੈ। ਮੇਰੀ ਜ਼ਮੀਰ ਜ਼ਿੰਦਾ ਹੈ। ਸੋ ਮੈਂ ਆਪਣੇ ਨਿਆਣਿਆਂ ਲਈ ਖੁਦ ਕਮਾਉਣਾ ਹੈ, ਖੁਦ ਕਰਨਾ ਹੈ। ਸੋ ਮੈਂ ਕਿਸੇ ਹੋਰ ਦਾ ਸਹਾਰਾ ਨਹੀਂ ਲੈਣਾ। ਚਲੋ, ਇਹ ਮੇਰੀ ਨਿੱਜੀ ਪ੍ਰੋਬਲਮ ਸੀਗੀ, ਪਰ ਮੈਂ ਡਿਸਕਸ ਕੀਤੀ ਤਾਂ ਸਰਪੰਚ ਨੇ ਉਸ ਤੋਂ ਬਾਅਦ ਪਿੰਡ ਦੇ ਵਿੱਚ ਤਾੜੀਆਂ ਮਾਰ-ਮਾਰ ਲੋਕਾਂ ਕੋਲੇ ਅੱਡਿਆਂ ਤੇ ਖੜ-ਖੜ ਗੱਲਾਂ ਕੀਤੀਆਂ ਕਿ ਇਹ ਤਾਂ ਫਲੈਟ ਦੇ ਵਿੱਚ ਡਾਕਟਰ ਨਾ ਰਹੂਗੀ ਹੁਣ। ਜਿਨ੍ਹਾਂ ਨੇ ਰਹਿਣਾ ਹੁੰਦਾ ਨਾ, ਉਹ ਪ੍ਰਪੋਜ਼ਲਾਂ ਰਿਜੈਕਟ ਨਹੀਂ ਕਰਦੇ ਕਿਸੇ ਦੀਆਂ ਕਾਕਾ। ਸੋ ਇਹ ਕੁਛ ਤੁਹਾਡੇ ਘਰਾਂ 'ਚ, ਤੁਹਾਡੇ ਖਾਨਦਾਨਾਂ 'ਚ ਚੱਲਦਾ ਹੋਣਾ, ਸਾਡੇ ਨਹੀਂ ਚੱਲਦਾ। ਸੋ ਮੇਰੀ ਜਿਹੜੀ ਪਰਵਰਿਸ਼ ਹੈ ਨਾ, ਉਹ ਬਹੁਤ ਧਾਕੜ ਲੈਵਲ ਦੀ ਹੋਈ ਵੀ ਹੈ। ਅਗਰ ਧਾਕੜ ਨਾ ਹੁੰਦੀ ਤਾਂ ਅੱਜ ਨੂੰ ਮੈਂ ਆਪਣੇ ਨਿਆਣੇ ਲੈ ਕੇ ਆਪਣੇ ਹੱਕ ਦੀ ਲੜਾਈ ਨਾ ਲੜਦੀ ਹੁੰਦੀ। ਹੁਣ ਨੂੰ ਪਤਾ ਨਹੀਂ ਤੁਹਾਡੇ ਵਾਂਗੂ ਕਿੰਨੀਆਂ ਸੈਟਿੰਗਾਂ ਕਰਕੇ ਆਪਣੇ ਸਾਰੇ ਮਸਲੇ ਹੱਲ ਕੀਤੇ ਹੁੰਦੇ। ਸੋ ਹੱਕ ਸੱਚ ਲਈ ਖੜੇ ਆ, ਤਾਂ ਹੀ ਤਾਂ ਰੱਬ ਆ ਕੇ ਸਾਥ ਦਿੰਦਾ ਨਾ, ਤਾਂ ਹੀ ਤਾਂ ਤੁਹਾਡੇ ਬੰਦਿਆਂ ਦੀ ਲਦੇੜ ਪਵਾਈ ਹੋਈ ਹੈ, ਤਾਂ ਹੀ ਤਾਂ ਇੱਕ ਕੱਲੀ ਜਨਾਨੀ ਨੇ ਸਾਰੇ ਭਜਾਏ ਹੋਏ ਹੈ। ਐਵੇਂ ਨਹੀਂ, ਕਿਉਂਕਿ ਉਹਦੇ ਨਾਲ ਉਹਦੀ ਕਰਤਾਰ ਪੁਰਖ ਦੀ, ਅਕਾਲ ਪੁਰਖ ਦੀ ਸ਼ਕਤੀ ਕੰਮ ਕਰਦੀ ਹੈ। ਜਦੋਂ ਕੋਈ ਬੰਦਾ ਸੱਚਾ ਹੁੰਦਾ ਹੈ, ਜੈਨੂਅਨ ਹੀ ਹੁੰਦਾ, ਤਾਂ ਉਹਦੇ ਨਾਲ ਪਰਮਾਤਮਾ ਆਪਣੇ ਆਪ ਵਰਕ ਕਰਦਾ। ਸੋ ਇਹ ਗੱਲਾਂ ਇਹਨਾਂ ਦੀ ਸਮਝ ਤੋਂ ਬਾਹਰ ਹੈ। ਹਾਂ, ਇਹਨਾਂ ਵਰਗੇ ਹੋਰ ਵੀ ਹੈਗੇ ਆ ਕੋਈ ਜਿਨ੍ਹਾਂ ਦੀ ਇਹ ਗੱਲਾਂ ਸਮਝ 'ਚ ਨਹੀਂ ਆਉਣਗੀਆਂ। ਸੋ ਉਹਨਾਂ ਨੂੰ ਇਗਨੋਰ ਕਰਦੇ ਹੋਏ, ਅਵੋਇਡ ਕਰਦੇ ਹੋਏ, ਤਾਂ ਮੈਂਬਰ ਨੂੰ ਮੈਂ ਅੱਜ ਜਵਾਬ ਦੇ ਦਿੰਦੀ ਹਾਂ ਕਿ ਮੈਨੂੰ ਪੁੱਛਦੇ ਸੀ, ਭਾਈ ਤੂੰ ਕਿੱਥੇ ਰਹਿੰਦੀ ਆ? ਤਾਂ ਮੈਨੂੰ ਲੱਗਦਾ ਤੁਸੀਂ ਭਾਲ ਲਿਓ ਮੈਨੂੰ, ਮੈਂ ਫਲੈਟਾਂ 'ਚ ਹੀ ਰਹਿੰਦੀ ਹਾਂ। ਹਾਂ, ਹੁਣ ਤੁਸੀਂ ਸਰਪੰਚ ਨੂੰ ਪੁੱਛ ਲਿਓ, ਡਿਸਾਈਡ ਕਰ ਲਓ ਕਿਹਦੇ ਨਾਲ ਰਹਿੰਦੀ ਹੋ, ਡਾਕਟਰ ਨਾਲ ਜਾਂ ਕਿਹਦੇ ਨਾਲ, ਇਹ ਤੁਸੀਂ ਡਿਸਾਈਡ ਕਰਨਾ। ਸੋ ਇਹ ਤੁਹਾਡੇ ਮਨ ਦੀਆਂ ਪਾਥੀਆਂ, ਜਿਵੇਂ ਮਰਜ਼ੀ ਪੱਥੀ ਚਲੋ। ਤੇ ਬਾਕੀ ਮੈਨੂੰ ਕਹਿੰਦੇ ਸੀਗੇ ਕਿ ਤੈਨੂੰ ਮਿਲਣ ਆਉਣਾ ਹੈ। ਕਿਉਂ ਬਾਈ, ਮੈਨੂੰ ਕਿਉਂ ਮਿਲਣ ਆਉਣਾ ਹੈ? ਮੇਰਾ ਤੁਹਾਡੇ ਨਾਲ ਕੀ ਰਾਬਤਾ ਹੈ, ਕੀ ਰਿਸ਼ਤਾ ਹੈ? ਤੁਹਾਨੂੰ ਪੰਚਾਇਤੀ ਮੌਕੇ ਅਸੀਂ ਹਜ਼ਾਰਾਂ ਦੇ ਚੁੱਕੀ ਹਾਂ। ਜਦ ਤੁਸੀਂ ਉਹਨਾਂ ਦੇ ਵਿੱਚ ਗੋਲ ਮਾਲ ਕਰ ਸਕਦੇ ਹੋ, ਤੁਸੀਂ ਘਪਲੇ ਕਰ ਸਕਦੇ ਹੋ, ਚੀਜ਼ਾਂ ਇੱਧਰ ਉੱਧਰ ਕਰ ਸਕਦੇ ਹੋ, ਤਾਂ ਫਿਰ ਤੁਸੀਂ ਹੁਣ ਕਿਉਂ ਮਿਲਣ ਆਉਣਾ ਹੈ? ਕਿਸ ਚੀਜ਼ ਲਈ ਆਉਣਾ ਹੈ? ਜਾਂ ਮਰਵਾਉਣ ਲਈ ਆਉਣਾ ਹੈ? ਤਾਂ ਮੈਂ ਇਹ ਵੀ ਜਵਾਬ ਦਿੱਤਾ ਸੀਗਾ ਮੈਂਬਰ ਨੂੰ ਕਿ ਭਾਈ ਤੁਸੀਂ ਮੈਨੂੰ ਮਿਲਣ ਆਉਣਾ, ਮੈਂ ਕਿੱਥੇ ਰਹਿੰਦੀ ਹਾਂ ਪੁੱਛਦੇ ਹੋ, ਤਾਂ ਡੈਫੀਨੇਟਲੀ ਮੇਰੀ ਡੈਸਟੀਨੇਸ਼ਨ ਇਹ ਹੈ ਭਾਈ। ਮੈਂ ਆਪਣੇ ਪਿੰਡ ਦਾ ਨਾਮ ਦੱਸਤਾ ਉਹਨਾਂ ਨੂੰ ਕਿ ਮੈਂ ਇੱਥੇ ਰਹਿੰਦੀ ਹਾਂ, ਸੋ ਔਖੇ ਨਾ ਹੋਇਓ, ਮੈਨੂੰ ਬੁਲਾ ਲਓ ਜੇ ਕੋਈ ਮਰਵਾਉਣਾ ਮਰਵਾਉਣਾ ਤਾਂ। ਤੇ ਬਾਕੀ ਜੀ ਇਹਨਾਂ ਗੱਲਾਂ ਦੀ ਪਰਮਾਤਮਾ ਨੂੰ ਟੈਨਸ਼ਨ ਹੈ, ਰੱਬ ਨੂੰ ਫਿਕਰ ਹੈ ਇਹਨਾਂ ਚੀਜ਼ਾਂ ਦੀ। ਸੋ ਬੰਦੇ ਦੇ ਬਚਾਇਆ ਕੋਈ ਬਚਦਾ ਨਹੀਂ ਔਰ ਬੰਦੇ ਦੇ ਮਾਰਿਆਂ ਕੋਈ ਮਰਦਾ ਨਹੀਂ, ਕਿਉਂਕਿ ਦੁਸ਼ਮਣ ਨੂੰ ਮਾਰ ਕੇ ਬੰਦਾ ਰੋਜ਼ ਸੌਂਦਾ ਹੈ, ਰੋਜ਼ ਪੈਂਦਾ ਹੈ। ਸੋ ਬਚਾਉਣ ਵਾਲਾ ਵੀ, ਰੱਖਣ ਵਾਲਾ ਵੀ ਉਹ ਮਹਾਰਾਜ ਹੈ, ਤੇ ਮਾਰਨ ਵਾਲਾ ਵੀ ਤੇ ਬਚਾਉਣ ਵਾਲਾ ਵੀ। ਸੋ ਮਿਲਦੇ ਹਾਂ ਜੀ ਆਪਾਂ ਨੈਕਸਟ ਵੀਡੀਓ ਦੇ ਵਿੱਚ ਨੈਕਸਟ ਅਪਡੇਟ ਦੇ ਨਾਲ। ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, good bye and take care.